ਲੈ ਆਹ ਦੇਖ ਲਓ, ਤੁਸੀਂ ਮੈਨੂੰ ਹਜੇ ਕੀ ਕਹਿੰਦੇ ਸੀ, ਆ ਬੈਠੀ ਆ ਚੌਧਰਾਣੀ ਮੂਹਰੇ ਮਹਾਰਾਣੀ ਬਣੀ।
ਨਾ ਭਾਬੀ, ਆਹ ਕੀ ਤਰੀਕਾ ਹੋਇਆ?
ਨਾ ਤੂੰ ਹਜੇ ਕੱਲ ਤਾਂ ਗਈਆਂ, ਦੁਬਾਰੇ ਫੇਰ ਮੂੰਹ ਚੱਕ ਕੇ ਆ ਗਈਆਂ।
ਮਾੜਾ ਮੋਟਾ ਹਾਲਾਤ ਤਾਂ ਦੇਖ ਲਓ ਬਾਈ ਦੇ ਕਿਵੇਂ ਦੇ ਹੋ ਰਹੇ ਨੇ, ਕਿੰਨੀਆਂ ਸੱਟਾਂ ਵੱਜ ਰਹੀਆਂ ਨੇਗੇ। ਤੁਸੀਂ ਆਹ ਗੱਲਾਂ ਕਰਦੇ ਚੰਗੇ ਲੱਗਦੇ ਹੋਗੇ?
ਓਏ ਸੱਟਾਂ ਹੀ ਵੱਜੀਆਂ ਨੇ, ਜਹਾਨੋਂ ਜਾਣੋ ਨਹੀਂ ਰਿਹਾ ਹੋਇਆ ਹੈਗਾ ਇਹ।
ਮੂੰਹ ਸੰਭਾਲ ਕੇ ਗੱਲ ਕਰ ਭਾਬੀ, ਠੀਕ ਹੈ ਨਾ?
ਹਾਂ।
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਬਈ, ਕੌਣ?
ਮੈਂ ਬੱਗਾ ਬੋਲਦਾ ਸੀ ਭੈਣੇ।
ਅੱਛਾ ਅੱਛਾ, ਹਾਂ ਬੱਗੇ, ਕਿਵੇਂ ਆ ਵੀਰੇ? ਕੀ ਗੱਲ, ਅੱਜ ਕਿਵੇਂ ਭੈਣ ਦੀ ਯਾਦ ਆ ਗਈ?
ਲੈ ਭੈਣੇ, ਕਿਹੋ ਜਿਹੀਆਂ ਤੂੰ ਗੱਲਾਂ ਕਰਦੀ ਐ, ਕਦੇ ਭਰਾਵਾਂ ਨੂੰ ਵੀ ਭੈਣਾਂ ਭੁੱਲੀਆਂ।
ਉਹ ਤਾਂ ਹੈ ਵੀਰੇ, ਤੇ ਕਿਵੇਂ ਫੋਨ ਲਾਇਆ?
ਮੈਂ ਤੈਨੂੰ ਐ ਫੋਨ ਲਾਇਆ ਸੀ, ਪਹਿਲਾਂ ਤੂੰ ਇਹ ਦੱਸ ਲਖਵਿੰਦਰ ਘਰੇ ਪਹੁੰਚੀ ਕਿ ਨਹੀਂ?
ਨਹੀਂ ਵੀਰੇ, ਸੱਚ ਦੱਸਾਂ ਨਾ ਮੈਥੋਂ ਆਇਆ ਨਹੀਂ ਜਾਣਾ।
ਉਹ ਭੈਣੇ, ਤੂੰ ਹਜੇ ਤੱਕ ਨਹੀਂ ਪਹੁੰਚੀ? ਉਹਨਾਂ ਘਰੇ ਤਾਂ ਇੰਨਾ ਖਲਾਰਾ ਮਚਿਆ ਪਿਆ।
ਵੀਰੇ ਸੱਚ ਦੱਸਾਂ ਨਾ, ਲੱਖੀ ਬਾਈ ਨੇ ਮੈਨੂੰ ਕਰਿਆ ਸੀ ਫੋਨ, ਦੱਸਿਆ ਸੀਗਾ ਵੀ ਜਸਕਰਨ ਨੇ ਇਹ ਕੁਛ ਕੀਤਾ, ਪਰ ਹੁਣ ਮੈਂ ਵੀ ਕੀ ਕਰਾਂ, ਮੈਂ ਵੀ ਬਹੁਤ ਮਜਬੂਰ ਆ ਨਾ ਇੱਥੇ।
ਲੈ ਭੈਣੇ, ਤੂੰ ਆਪ ਹੀ ਦੱਸ, ਕੱਲ ਜਸਕਰਨ ਲਖਵਿੰਦਰ ਕੋਲ ਆਇਆ ਸੀ, ਉਹ ਬਹੁਤ ਬੁਰਾ ਮੰਦਾ ਬੋਲਦਾ ਸੀ। ਇੱਕ ਲਖਵਿੰਦਰ ਦੀ ਹਾਲਤ ਬਹੁਤ ਬੁਰੀ ਸੀ। ਉਹਨੂੰ ਜਰਾ ਵੀ ਨਹੀਂ ਸ਼ਰਮ ਆਈ ਕਿ ਮੈਂ ਏਦਾਂ ਵੱਡੇ ਭਰਾ ਨਾਲ ਗੱਲ ਕਰਨੀ ਹੈ।
ਹਾਲਤ? ਕਿਉਂ, ਵੀਰੇ ਦੀ ਹਾਲਤ ਨੂੰ ਕੀ ਹੋਇਆ?
ਨਾ ਭੈਣੇ, ਹਾਲੇ ਤੈਨੂੰ ਨਹੀਂ ਪਤਾ?
ਨਹੀਂ।
ਉਹਦਾ ਤਾਂ ਇੰਨਾ ਵੱਡਾ ਐਕਸੀਡੈਂਟ ਹੋਇਆ, ਉਹਦੇ ਵਿਚਾਰੇ ਦੇ ਤਾਂ ਇੰਨੀਆਂ ਸੱਟਾਂ ਵੱਜੀਆਂ ਪਈਆਂ।
ਇਹ ਕੀ ਕਹਿ ਰਹੇ ਤੂੰ? ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ ਇਹ ਸਭ ਗੱਲਾਂ ਦਾ? ਹੁਣ ਕਿਵੇਂ ਆ ਬਾਈ?
ਹੁਣ ਤਾਂ ਠੀਕ ਹੈ, ਪਹਿਲਾਂ ਨਾਲੋਂ ਹਾਲਤ ਚੰਗੀ ਹੈ।
ਸ਼ੁਕਰ ਆ ਵਾਹਿਗੁਰੂ ਦਾ। ਚੱਲ ਮੇਰੀ ਗੱਲ ਸੁਣ, ਫਿਰ ਮੈਂ ਹੁਣੇ ਆਉਣੀ ਹੈਗੀ, ਠੀਕ ਆ? ਤੂੰ ਐਂ ਕਰ, ਹੁਣੇ ਵੀਰੇ ਕੋਲ ਜਾ, ਇਹਨਾਂ ਦਾ ਖਿਆਲ ਰੱਖੀ, ਬਸ ਮੈਂ ਆ ਗਈ।
ਠੀਕ ਹੈ ਭੈਣੇ।
ਠੀਕ ਹੈ। ਲੈ ਦੱਸ, ਇਹ ਵੀ ਹੱਦ ਕਰਦੇ ਨੇਗੇ, ਮੈਨੂੰ ਜਾਣਾ ਪੈਣਾ, ਐ ਨਹੀਂ ਸਰਦਾ ਹੈਗਾ। ਮੇਰੀ ਗੱਲ ਸੁਣਿਓ, ਮੈਨੂੰ ਪੈਸੇ ਦਿਓ ਥੋੜੇ ਜਿਹੇ ਚਾਹੀਦੇ ਹੈਗੇ।
ਪੈਸੇ?
ਹਾਂ।
ਕਿੱਥੇ ਜਾ ਰਹੀ ਹੈ?
ਮੈਂ ਪਿੰਡ ਜਾ ਰਹੀ ਹੈਗੀ।
ਕਿਉਂ, ਹੁਣ ਕਿਉਂ ਪਿੰਡ ਜਾ ਰਹੀ ਹੈ?
ਤੁਸੀਂ ਸਮਝ ਲਿਆ ਕਰੋ, ਤੁਸੀਂ ਪੈਸੇ ਦੇ ਦਿਓ ਨਾ। ਮੈਂ ਤੁਹਾਨੂੰ ਕਦੀ ਪੁੱਛਿਆ ਵੀ ਕਿਉਂ ਜਾ ਰਹੇ, ਕਿੱਥੇ ਜਾ ਰਹੇ ਹੋ ਤੁਸੀਂ?
ਹੁਣ ਕੋਈ ਦਿਨ ਪਹਿਲਾਂ ਉਹਨੇ ਕਿੰਨਾ ਤੈਨੂੰ ਬੇਇੱਜ਼ਤੀ ਕਰਕੇ ਭੇਜਿਆ, ਫਿਰ ਤੂੰ ਹੁਣ ਉੱਥੇ ਜਾ ਰਹੀ ਹੈ?
ਗੱਲ ਪਤਾ ਕੀ ਆ, ਲੱਖੀ ਦੇ ਸੱਟਾਂ ਵੱਜੀ ਆ, ਤਾਂ ਕਰਕੇ ਉਹਨੇ ਮੈਨੂੰ ਬੁਲਾਇਆਗਾ ਤੇ ਮੈਨੂੰ ਜਾਣਾ ਪੈਣਾ। ਤੁਸੀਂ ਬਸ ਮੈਨੂੰ ਪੈਸੇ ਦਿਓ।
ਉਹਨਾਂ ਥੋੜਾ ਨਾ ਤੈਨੂੰ ਜਲੀਲ ਕੀਤਾ ਪਹਿਲੇ।
ਫਿਰ ਹੁਣ ਹੋਰ ਕੀ ਕਰਾਂ ਮੈਂ, ਤੁਸੀਂ ਆਪ ਹੀ ਦੱਸੋ। ਮੈਂ ਤਾਂ ਵਿੱਚ ਵਿਚਾਲੇ ਫਸ ਗਈ ਤੁਹਾਡੇ। ਜੇ ਤੁਹਾਡੀ ਸੁਣਦੀ ਹੈਗੀ ਤਾਂ ਉਹ ਬੋਲਦੇ, ਜੇ ਉਹਨਾਂ ਦੀ ਸੁਣਦੀ ਤਾਂ ਤੁਸੀਂ ਬੋਲਦੇ ਹੋਗੇ।
ਮੈਂ ਵੀ ਮੈਨੂੰ ਜ਼ਰੂਰੀ ਕੰਮ ਹੈ, ਮੈਂ ਵੀ ਜਾ ਰਿਹਾ, ਖਰਚ ਕੌਣ ਰਹੂਗਾ ਫਿਰ?
ਤੁਸੀਂ ਹੱਦ ਕਰੀ ਜਾਂਦੇ ਹੋ ਯਾਰ, ਬਾਅਦ ਚ ਵੀ ਤਾਂ ਜਾ ਸਕਦੇ ਤੁਸੀਂ, ਜ਼ਰੂਰੀ ਕੰਮ ਆ। ਮੇਰੇ ਭਰਾ ਦੇ ਸੱਟਾਂ ਵੱਜੀਆਂ ਨੇ, ਤੁਸੀਂ ਕਮਾਲ ਕਰੀ ਜਾਂਦੇ ਹੋਗੇ। ਤੁਸੀਂ ਪੈਸੇ ਦੇਣੇ ਆ ਦਿਓ, ਨਹੀਂ ਮੈਂ ਐਵੇਂ ਚਲੀ ਜਾਂਦੀ ਆ ਫਿਰ।
ਉਹ ਪੈਂਟ ਦੀ ਜੇਬ 'ਚ ਹੈਗਾ ਪਰਸ, ਉਹਦੇ ਕੱਢ ਲਾ।
ਮੈਂ ਤਾਂ ਇਹ ਕਹਿੰਦੀ ਸੀ ਤੁਸੀਂ ਮੇਰੇ ਨਾਲ ਹੀ ਵਗ ਚੱਲਦੇ ਜੇ।
ਨਹੀਂ, ਮੈਨੂੰ ਜ਼ਰੂਰੀ ਕੰਮ ਹੈ, ਮੈਂ ਉੱਧਰ ਜਾਣਾ ਜ਼ਰੂਰੀ ਹੈ।
ਚਲੋ ਠੀਕ ਹੈ, ਧਿਆਨ ਰੱਖਿਓ।
ਟਾਈਮ ਨਾਲ ਮੁੜ ਆਈਂ।
ਠੀਕ ਹੈ।
ਕਿੰਨਾ ਟਾਈਮ ਹੋ ਗਿਆ ਲੈ ਗਏ ਨੂੰ, ਹਜੇ ਤੱਕ ਨਹੀਂ ਆਇਆ ਹੈਗਾ। ਲੈ ਆਉਂਦਾ ਤੁਰਿਆ। ਕਿਉਂ ਜਾਏ, ਬਣ ਗਈ ਗੱਲ?
ਹੋਰ ਜਾਇਆ।
ਕੀ ਕਹਿੰਦੇ?
ਕਹਿਣਾ ਕੀ ਆ, ਗਿਆ ਸੀ ਗੱਲ ਕਰਨ।
ਹਾਂ।
ਉੱਥੇ ਇੱਕ ਮੁੰਡਾ ਜਿਹਾ ਹੈਗਾ ਸੀ, ਬਾਹਲਾ ਬੋਲਦਾ ਸੀ।
ਹਾਂ। ਕਿਉਂ, ਸੋ ਤਾਂ ਕੁਛ ਸਰਿਆ ਹੀ ਨਹੀਂ ਹੈਗਾ, ਉਹ ਬੋਲਦਾ ਸੀ ਤਾਂ।
ਉਹ ਨਾ ਉਹਦੇ ਚੱਕ ਕੇ ਸਿਰ 'ਚ ਇੱਟ ਮਾਰਦਾ।
ਮੈਨੂੰ ਤਾਂ ਬਥੇਰੀਆਂ ਸੁਣਾ ਦੇਣਾ, ਚਾਰ ਜਿਹੜੀਆਂ ਮੈਨੂੰ ਸੁਣਾਉਣੇ ਉੱਥੇ ਸੁਣਾ ਕੇ ਆਉਂਦੇ ਨਾ।
ਉਹਨੂੰ ਕੀ ਕਵਾਂ ਵੱਡੇ ਬਾਈ ਨੂੰ, ਉਹ ਤਾਂ ਅੱਗੇ ਪੱਟੀਆਂ ਲਵਾ ਕੇ ਫੱਟੜ ਹੋਇਆ ਪਿਆ।
ਕਿਉਂ, ਉਹਨੂੰ ਕੀ ਹੋ ਗਿਆ?
ਉਹ ਕਹਿ ਰਿਹਾ ਸੀ ਐਕਸੀਡੈਂਟ ਹੋਇਆ ਹੈ, ਪੱਟੀਆ ਵਾਹਵਾ ਲੱਗਿਆ ਤੀ।
ਅੱਛਾ, ਕਿਉਂ ਦੇਖਿਆ ਨਾ ਯਾਰ, ਮਾੜੀ ਦੇ ਕਰਨ ਵਾਲਾ ਆਪ ਹੀ ਮਰਦਾ ਹੁੰਦਾਗਾ। ਜੇ ਆਪਣੇ ਨਾਲ ਕਰੀਆਂ ਨੇ, ਡਿੱਗ ਗਿਆ ਨਾ, ਹੋ ਗਿਆ ਨਾ ਐਕਸੀਡੈਂਟ, ਹੁਣ ਡਾਕਟਰਾਂ ਰਾਹੀਂ ਨਿਕਲਣਗੇ।
ਹਾਂ, ਇਹ ਤਾਂ ਹੈ। ਚਲੋ ਬਾਹਲਾ ਨਹੀਂ ਬੋਲੀਦਾ।
ਤੂੰ ਮੇਰੀ ਗੱਲ ਸੁਣ ਲੈ ਇੱਕ, ਤੂੰ ਗੱਲ ਕਰਨੀ ਆ ਉਹਨਾਂ ਨਾਲ ਕਿ ਨਹੀਂ ਕਰਨੀ ਹੈਗੀ? ਜ਼ਬਾਨ ਤਾਂ ਚੱਲਦੀ ਹੈ, ਜੇ ਉਹਦੇ ਹੱਥਾਂ ਪੈਰਾਂ ਤੇ ਸੱਟਾਂ ਵੱਜੀਆਂ ਨੇ, ਜੀਭ ਤੇ ਤਾਂ ਨਹੀਂ ਵੱਜਿਆ ਕੁਛ?
ਹੁਣ ਮੈਂ ਪਾਗਲ ਆ, ਵਾਰ-ਵਾਰ ਉਹੀ ਗੱਲ ਕਰੀ ਜਾਵਾਂ?
ਤਾਂ ਮੈਨੂੰ ਕਹਿ ਦਿਆ ਕਰੋ ਵੀ ਮੈਂ ਬਾਰ-ਬਾਰ ਇੱਕ ਗੱਲ ਕਰੀ ਜਾਵਾਂ, ਤੇ ਹੋਰ ਫਿਰ ਕੌਣ ਕਰੂਗਾ ਜੇ ਤੁਸੀਂ ਨਹੀਂ ਗੱਲ ਕਰੋਗੇ?
ਹੋਰ ਕੌਣ ਕਰੂਗਾ ਤਾਂ? ਹੁਣ ਸਬਰ ਵੀ ਰੱਖ ਲੈ।
ਕਿੰਨਾ ਕੁ ਟਾਈਮ ਰੱਖਾਂ ਸਬਰ? ਕਿੰਨਾ ਕੁ ਟਾਈਮ ਰੱਖਾਂ? ਮੈਨੂੰ ਐ ਦੱਸ ਦੋ ਵੀ ਅੱਜ ਸਬਰ ਕਰ ਲੈ, ਕੱਲ ਨੂੰ ਕਰ ਲੈ, ਕੋਈ ਦਿਨ ਹੋਊਗਾ ਉਸ ਦਿਨ ਜਾ ਕੇ ਪੁੱਛ ਲੂੰਗੀ ਮੈਂ।
ਚੱਲ ਕੋਈ ਨਾ, ਪੁੱਛ ਲਾਂਗੇ।
ਕੀ ਪੁੱਛ ਲਾਂਗੇ? ਜੇ ਤੁਸੀਂ ਗੱਲ ਕਰਨੀ ਹੈ ਤਾਂ ਦੱਸੋ, ਨਹੀਂ ਚੱਲ ਆਪਾਂ ਦੋਨੇ ਹੀ ਚੱਲਦੇ ਆਂ, ਗੱਲ ਕਰਕੇ ਆਉਣੇ ਉਹਦੇ ਨਾਲ।
ਕੋਈ ਨਾ ਕਰ ਲਾਂਗੇ ਯਾਰ, ਉਹਨੂੰ ਸੈੱਟ ਤਾਂ ਹੋ ਜਾਣ ਦੇ।
ਉਹ ਸੈੱਟ ਹੋਣ ਨੂੰ ਕੀ ਆ, ਲੱਤਾਂ ਬਾਹਾਂ ਦੀ ਸੱਟਾਂ ਵੱਜੀਆਂ ਹੋਣਗੀਆਂ, ਜ਼ਬਾਨ ਤਾਂ ਚੱਲਦੀ, ਗੱਲ ਤਾਂ ਜ਼ਬਾਨ ਨਾਲ ਕਰਨੀ ਆ।
ਉਹ ਜ਼ਬਾਨ ਤਾਂ ਚੱਲਦੀ ਆ, ਮੈਨੂੰ ਹੀ ਪਤਾ ਹੈ।
ਫੇਰ ਤੂੰ ਡਰਦਾ ਕਾਹਤੋਂ ਆਂਗਾ?
ਕੋਈ ਨਾ ਕਰ ਲਾਂਗੇ ਗੱਲ।
ਜਦੋਂ ਦੇਖ ਕੋਈ ਨਾ ਕੋਈ ਨਾ, ਹੋਰ ਕੋਈ ਗੱਲ ਨਹੀਂ ਹੈਗੀ, ਕੋਈ ਗਾਹਾਂ ਵੀ ਹੋਰ ਗੱਲ ਹੁੰਦੀ ਆ। ਭੇਜਿਆ ਤਾਂ ਤੁਹਾਨੂੰ ਐ ਸੀਗਾ ਵੀ ਚੱਲ ਕੋਈ ਚੱਜ ਦਾ ਸੁਨੇਹਾ ਲੈ ਕੇ ਆਉਂਗੇ, ਇਹ ਕੋਈ ਗੱਲ ਬਣੀ ਆ? ਨਾਲੇ ਤੁਸੀਂ ਗੱਲ ਨਹੀਂ ਕਰਦੇ ਤਾਂ ਮੈਨੂੰ ਗੱਲ ਕਰਨੀ ਪਊਗੀ।
ਉਹ ਭਾਈ ਮੈਥੋਂ ਨਹੀਂ ਕਿਸੇ ਦੇ ਨਾਲ ਲੜਿਆ ਜਾਂਦਾ।
ਲੈ ਬੰਨ ਤੇ ਮੇਰੇ ਮੂਹਰੇ ਹੱਥ। ਜੇ ਤਾਂ ਤੁਸੀਂ ਗੱਲ ਕਰਨੀ ਹੈ ਤਾਂ ਦੱਸੋ, ਨਹੀਂ ਮੈਨੂੰ ਮੇਰੀ ਮਾਂ ਨਾਲ ਗੱਲ ਕਰ ਲੈਣ ਦੋ, ਤੋਂ ਬਾਅਦ ਮੈਂ ਗੱਲ ਕਰਕੇ ਆਊਂ ਉਹਦੇ ਨਾਲ। ਐ ਨਹੀਂ ਤੁਸੀਂ ਠੀਕ ਆਉਣ ਵਾਲੇ ਹੈਗੇ। ਉੱਥੋਂ ਬਿੱਲੀ ਬਣ ਕੇ ਮੁੜ ਕੇ ਆਇਆ ਨਾ ਤੂੰ ਜਿਹੜਾ, ਪਰ ਕਹਿੰਦੇ ਹੁੰਦੇ ਨੇ ਸਿਆਣੇ ਵੀ ਸਿੱਧੀ ਉਂਗਲ ਨਾਲ ਘਿਓ ਨਾ ਨਿਕਲ ਤਾਂ ਟੇਢੀ ਕਰ ਲੈ। ਹੁਣ ਮੈਂ ਟੇਢੀ ਕਰਕੇ ਦਿਖਾਊਂ ਉਂਗਲ ਤੁਹਾਨੂੰ ਵੀ ਕਿਵੇਂ ਘਿਓ ਨਿਕਲਦਾਗਾ। ਮੇਰੀ ਮਾਂ ਨਾਲ ਗੱਲ ਕਰ ਲੈਣ ਦਿਓ ਇੱਕ ਵਾਰ ਮੈਨੂੰ।
ਲੈ ਇਹ ਛੇੜੇਗੀ ਨਵਾਂ ਸਿਆਪਾ ਕੋਈ।
ਆ ਲਖਵਿੰਦਰ, ਦਵਾਈ ਲੈ ਲਓ।
ਲਿਆ।
ਵੀਰੇ, ਆ ਕੀ, ਇੰਨੇ ਸੱਟਾਂ ਕਿਵੇਂ ਵੱਜੀਆਂ ਤੇਰੇ?
ਉਹ ਬਸ ਛੋਟਾ ਜਿਹਾ ਐਕਸੀਡੈਂਟ ਹੋ ਗਿਆ ਸੀ।
ਇਹਨੂੰ ਵੀਰੇ ਤੂੰ ਛੋਟਾ ਜਿਹਾ ਐਕਸੀਡੈਂਟ ਕਹਿ ਰਿਹਾ ਹੈਗਾ? ਨਾਲੇ ਤੂੰ ਮੈਨੂੰ ਦੱਸਿਆ ਕਿਉਂ ਨਹੀਂ?
ਉਹ ਤੇ ਜੇ ਨਾ ਮੈਨੂੰ ਫੋਨ ਕਰਦਾ ਨਾ, ਮੈਨੂੰ ਕੀ ਪਤਾ ਲੱਗਣਾ ਸੀਗਾ?
ਉਹ ਮੈਂ ਸੋਚਿਆ ਕਿਉਂ ਟੈਨਸ਼ਨ ਦੇਣੀ ਤੈਨੂੰ।
ਅੱਛਾ, ਇਹਨੂੰ ਤੁਸੀਂ ਟੈਨਸ਼ਨ ਕਹਿੰਦੇ ਹੋ? ਵੀਰੇ, ਤੁਹਾਨੂੰ ਤਾਂ ਐ ਸੀ ਮੈਨੂੰ ਕਿਹੜਾ ਪਤਾ ਲੱਗਣਾ, ਪਰ ਮੈਨੂੰ ਤਾਂ ਫੇਰ ਵੀ ਪਤਾ ਲੱਗਿਆ ਨਾ ਤੁਹਾਡੇ ਸੱਟਾਂ ਵੱਜੀ ਆ। ਪਰ ਮੇਰੇ ਤੋਂ ਲੁਕੋਇਆ ਕਿਉਂ ਐ ਤਾਂ ਦੱਸ ਦਿਓ ਮੈਨੂੰ, ਕਿ ਆਪਦੀ ਭੈਣ ਨਹੀਂ ਸਮਝਦੇ?
ਉਹ ਮੈਂ ਸੋਚਿਆ ਪਹਿਲਾਂ ਹੀ ਤੂੰ ਬੜੀ ਟੈਨਸ਼ਨ ਲੈ ਜਾਂਦੀ ਆ, ਮੈਂ ਕਿਹਾ ਜੇ ਮੈਂ ਤੈਨੂੰ ਇਹ ਗੱਲ ਦੱਸਦੀ ਤਾਂ ਤੈਨੂੰ ਹੋਰ ਜ਼ਿਆਦਾ ਟੈਨਸ਼ਨ ਹੋ ਜੂਗੀ।
ਵੀਰੇ, ਆਪਦੇ ਭੈਣ ਭਾਈਆਂ ਦੀ ਨਾ ਕਦੇ ਟੈਨਸ਼ਨ ਨਹੀਂ ਹੁੰਦੀ ਹੈਗੀ, ਬਲਕਿ ਭੈਣ ਭਾਈ ਤਾਂ ਹਮੇਸ਼ਾ ਨਾ ਦੁੱਖ ਸੁੱਖ ਚ ਖੜਦਾ ਹੁੰਦਾ ਵਾ। ਮੈਨੂੰ ਤਾਂ ਐਂ ਲੱਗੀ ਜਾਂਦਾ ਤੁਸੀਂ ਤਾਂ ਮੈਨੂੰ ਨਾ ਸਾਈਡ ਤੇ ਕੱਢ ਕੇ ਰੱਖਤਾ ਵੀ ਸਾਡੀ ਤਾਂ ਕੋਈ ਭੈਣ ਹੀ ਨਹੀਂ ਹੈਗੀ। ਨਹੀਂ ਮੈਨੂੰ ਦੱਸ ਦੇ ਨਾ ਵੀ ਆਹ ਕੁਛ ਹੋ ਗਿਆ। ਨਾਲੇ ਭਾਬੀ ਕਿੱਥੇ ਆ?
ਓਏ ਉਹ ਤਾਂ ਆਉਂਦੀ ਤਾਂ ਮਾਂ ਆਪਦੀ ਵਿਚਾਰੀ ਦੀ ਦਾਖਲ ਪਈ ਐ, ਇਸ ਕਰਕੇ ਪਹਿਲਾਂ ਤਾਂ ਉਹ ਮੇਰੇ ਕੋਲ ਹੀ ਸੀ, ਪਰ ਹੁਣ ਮੈਂ ਉਹਨੂੰ ਕਿਹਾ ਵੀ ਚੱਲ ਕੋਈ ਗੱਲ ਨਹੀਂ, ਤੂੰ ਆਪਦਾ ਗੇੜਾ ਲਾ ਆ।
ਐਂ ਥੋੜੀ ਹੁੰਦਾ ਗਾ ਵੀਰੇ, ਮੰਨਦੇ ਵੀ ਮਾਂ ਬਿਮਾਰ ਆ ਗਈ, ਪਰ ਤੁਹਾਡੇ ਕੋਲੇ ਵੀ ਕੌਣ ਹੋਏ ਵੀ ਤਾਂ ਦੇਖਣਾ ਚਾਹੀਦਾ ਨਾ ਭਾਬੀ ਨੂੰ। ਮੈਂ ਕਰਦੀ ਆ ਫੋਨ ਉਹਨੂੰ, ਮੈਂ ਪੁੱਛਦੀ ਆਂਗੀ।
ਉਹ ਕੋਈ ਗੱਲ ਨਹੀਂ, ਆ ਜੂਗੀ।
ਮੇਰੀ ਗੱਲ ਸੁਣ ਭੈਣੇ, ਜਸਕਰਨ ਲਈ ਇਹ ਗੱਲਾਂ ਚੰਗੀਆਂ ਨਹੀਂ। ਬਾਈ ਦੇ ਤਾਂ ਇੰਨੀਆਂ ਸੱਟਾਂ ਵੱਜੀਆਂ ਹੋਈਆਂ, ਉਹ ਪੈਲੀ ਵਡਾਉਣ ਬਾਰੇ ਸੋਚਦਾ। ਦੁੱਖ ਸੁੱਖ ਤਾਂ ਉਹਨੇ ਕੀ ਵਡਾਉਣਾ, ਉਹ ਇਹੋ ਜਿਹੀਆਂ ਗੱਲਾਂ ਕਰਦਾ ਹੈ।
ਉਹ ਚੱਲ ਕੋਈ ਗੱਲ ਨਹੀਂ ਭੈਣੇ, ਹਜੇ ਉਹ ਨਿੱਕਾ ਹੈ, ਪਰ ਉਹਨੂੰ ਇੰਨੀ ਸਮਝ ਨਹੀਂ ਕਿ ਪੈਲੀਆਂ ਵੰਡਾਉਣੀਆਂ ਬਹੁਤ ਔਖੀਆਂ।
ਕਾਹਨੂੰ ਸਮਝ ਨਹੀਂ ਹੈਗੀ ਵੀਰੇ, ਉਹ ਜਿਹੜੀ ਸਹੇੜੀ ਹੋਈ ਆ ਨਾ, ਉਹੀ ਉਹਨਾਂ ਨੂੰ ਉਹ ਕਰੀ ਜਾਂਦੀ ਹੈਗੀ। ਫਿਰ ਹੁਣ ਆਪਾਂ ਕਰ ਵੀ ਕੀ ਸਕਦੇ ਆਂਗੇ? ਮੈਂ ਵੀ ਗਈ ਸੀਗੀ ਉਹਨਾਂ ਕੋਲੇ, ਪਤਾ ਮੈਨੂੰ ਕਿੰਨਾ ਪੁੱਠਾ ਸਿੱਧਾ ਬੋਲੀ ਹੈਗੀ। ਇਹ ਤਾਂ ਮੈਂ ਹੀ ਸੀ ਜਿਹੜੀ ਚੁੱਪ ਕਰ ਗਈ, ਜੇ ਕਿਤੇ ਮੇਰੀ ਜਗ੍ਹਾ ਤੇ ਕੋਈ ਹੋਰ ਹੁੰਦੀ ਨਾ, ਚੰਗੇ ਸਬਕ ਸਿਖਾਉਂਦੀ ਉਹਨੂੰ ਵੀ ਤੁਸੀਂ ਘਰ ਨੂੰ ਤਾਂ ਕੀ ਬੰਨ ਕੇ ਰੱਖਣਾ ਸੀਗਾ, ਉਲਟਾ ਇਹੋ ਜਿਹਾ ਕੁਛ ਕਰਦੇ ਨੇਗੇ।
ਜਸਕਰਨ ਵੀ ਉਹਦੀਆਂ ਉਂਗਲਾਂ ਤੇ ਹੀ ਚੜਿਆ ਹੋਇਆ।
ਤਾਂ ਹੀ ਤਾਂ ਬਈ ਘਰ ਤੇ ਖੇਰੂ ਖੇਰੂ ਹੋਇਆ ਪਿਆ।
ਸਾਡੇ ਭਰਾਵਾਂ 'ਚ ਫਿੱਕ ਵੀ ਤਾਂ ਉਹ ਬਸ ਇਹਨਾਂ ਗੱਲਾਂ ਕਰਕੇ ਹੀ ਪਈ ਐ।
ਚੱਲ ਵੀਰੇ ਦੇਖ, ਤੂੰ ਸਿਆਣਾ ਗਾ, ਮੇਰੇ ਤਾਂ ਤੇਰੇ ਤੇ ਹੀ ਜ਼ੋਰ ਚੱਲਦਾ ਗਾ। ਆਪਦਾ ਆਪ ਹੀ ਪਾਸਾ ਵੱਟ ਲਿਆ ਕਰ, ਕੁਛ ਨੀ ਰੱਖਿਆ ਨਾ ਲੜਾਈਆਂ ਝਗੜਿਆਂ 'ਚ। ਤੁਹਾਨੂੰ ਕਿਹੜਾ ਨਹੀਂ ਪਤਾ, ਜ਼ਮੀਨਾਂ ਕਰਕੇ ਤਾਂ ਉਹੀ ਸਿਰ ਪਾੜ ਜਾਂਦੇ ਨੇਗੇ, ਸਾਰਾ ਕੁਛ ਨਾਲ ਇੱਥੇ ਹੀ ਰਹਿ ਜਾਣਾ ਵਾ।
ਲੈ ਆਹ ਦੇਖ ਲਓ, ਤੁਸੀਂ ਮੈਨੂੰ ਹਜੇ ਕੀ ਕਹਿੰਦੇ ਸੀ, ਆ ਬੈਠੀ ਆ ਚੌਧਰਾਣੀ ਮੂਹਰੇ ਮਹਾਰਾਣੀ ਬਣੀ।
ਚੱਲ ਚੁੱਪ ਕਰ, ਕਰਦੇ ਆਂ ਗੱਲ ਹੁਣ।
ਕੀ ਚੁੱਪ ਕਰ ਜਾ? ਮੈਨੂੰ ਕਹਿੰਦੇ ਨੇ ਜਦੋਂ ਮੈਂ ਕੋਈ ਗੱਲ ਕਹਿੰਦੀ ਮਿਰਚਾਂ ਲੱਗ ਜਾਂਦੀਆਂ ਤੁਹਾਨੂੰ ਸਾਰੇ ਟੱਬਰ ਨੂੰ।
ਨਾ ਭਾਬੀ, ਆਹ ਕੀ ਤਰੀਕਾ ਹੋਇਆ?
ਨਾ ਤੂੰ ਹਜੇ ਕੱਲ ਤਾਂ ਗਈਆਂ, ਦੁਬਾਰੇ ਫੇਰ ਮੂੰਹ ਚੱਕ ਕੇ ਆ ਗਈਆਂ। ਜਿਹੜੀ ਤੈਨੂੰ ਗੱਲ ਕਹਿਣੀ ਉਹ ਤਾਂ ਤੂੰ ਸਾਡੀ ਗੱਲ ਸੁਣਦੀ ਕੋਈ ਨਹੀਂ ਹੈਗੀ।
ਮਾੜਾ ਮੋਟਾ ਹਾਲਾਤ ਤਾਂ ਦੇਖ ਲਓ ਬਾਈ ਦੇ ਕਿਵੇਂ ਦੇ ਹੋ ਰਹੇ ਨੇ, ਕਿੰਨੀਆਂ ਸੱਟਾਂ ਵੱਜ ਰਹੀਆਂ ਨੇਗੇ। ਤੁਸੀਂ ਆਹ ਗੱਲਾਂ ਕਰਦੇ ਚੰਗੇ ਲੱਗਦੇ ਹੋਗੇ?
ਓਏ ਸੱਟਾਂ ਹੀ ਵੱਜੀਆਂ ਨੇ, ਜਹਾਨੋਂ ਜਾਣੋ ਨਹੀਂ ਰਿਹਾ ਹੋਇਆ ਹੈਗਾ ਇਹ।
ਮੂੰਹ ਸੰਭਾਲ ਕੇ ਗੱਲ ਕਰ ਭਾਬੀ, ਠੀਕ ਹੈ ਨਾ?
ਹਾਂ, ਮੂੰਹ ਕੀ ਸੰਭਾਲਾਂ ਮੈਂ? ਤੈਨੂੰ ਕਿੰਨੇ ਵਾਰ ਕਹਿਤਾ ਵੀ ਭਾਈ ਸਾਡਾ ਹੱਕ ਬੰਦ ਦਵਾ ਦੇ ਸਾਤੋਂ।
ਬਈ ਮੈਂ ਨਹੀਂ ਕੁਛ ਕਰ ਸਕਦੀ ਹੈਗੀ, ਆਹ ਜੋੜੇ ਤੁਹਾਡੇ ਮੂਹਰੇ ਹੱਥ। ਮੈਂ ਆਪਦੇ ਭਰਾ ਦਾ ਪਤਾ ਲੈਣ ਆਈ ਹਾਂ ਇੱਥੇ, ਲੜਾਈ ਨਹੀਂ ਕਰਨ ਆਈ ਹੈਗੀ ਜਿਹੜੇ ਚੱਕ ਕੇ ਮੂੰਹ ਆ ਗਏ ਤੁਸੀਂ।
ਸਾਰੇ ਪਵਾੜਨ ਦੀ ਜੜ ਤਾਂ ਤੂੰ ਹੀ ਆ।
ਨਾ ਮੈਂ ਕੀ ਪਵਾੜੇ ਪਵਾਤੇ?
ਹਾਂ, ਉਧਰ ਜਾਂਦੇ ਆ।
ਉਦੋਂ ਦੀ ਉਧਰ ਮੈਂ ਚੁੱਪ ਕਰਕੇ ਬਾਗੀ ਵੀ ਚੱਲ ਕੋਈ ਨਾ ਕੋਈ ਨਾ, ਹੱਦ ਹੁੰਦੀ ਹੈ ਕਿਸੇ ਗੱਲ ਦੀ।
ਚੱਲ ਚੁੱਪ ਕਰ ਤੂੰ।
ਮੈਨੂੰ ਕਹਿ ਦਿਆ ਕਰ ਤੂੰ, ਇਹਨਾਂ ਨੂੰ ਨਾ ਕਹੀਂ, ਚੁੱਪ ਕਰ ਜਾ।
ਸਹੀ ਉਹ ਕਹਿੰਦਾ ਫਿਰ ਉਹ।
ਹਾਂ, ਇਹ ਤਾਂ ਆਪੇ, ਹਾਂ, ਇਹ ਤਾਂ ਆਪੇ ਸਹੀ ਕਹਿੰਦਾਗਾ, ਮੈਂ ਹੀ ਸਾਰਾ ਕੁਝ ਗਲਤ ਕਰਦੀ ਆ ਜੋ ਵੀ ਕਰਦੀ ਆ।
ਉਹਨੂੰ ਕਿਹੜਾ ਨਹੀਂ ਪਤਾ ਹੈਗਾ। ਨਾ ਮਾੜਾ ਮੋਟਾ ਇੰਨਾ ਕੁ ਤਾਂ ਤੈਨੂੰ ਵੀ ਪਤਾ ਲੱਗਦਾ ਕਿ ਬਾਈ ਦਾ ਹਾਲਾਤ ਤਾਂ ਦੇਖ ਲੈ ਕਿਵੇਂ ਤੇ ਹੋ ਰਹੇ ਨੇ ਵਿਚਾਰੇ ਦੇ, ਇੰਨੀਆਂ ਸੱਟਾਂ ਵੱਜ ਰਹੀਆਂ ਨੇ। ਦਵਾਈ ਬੁੱਟੀ ਤਾਂ ਤੁਸੀਂ ਇਹਨੂੰ ਕੀ ਦਵਾਉਣੀ ਸੀ, ਉਲਟਾ ਇਹੋ ਜਿਹੀਆਂ ਗੱਲਾਂ ਕਰਦੇ ਹੋ ਜ਼ਮੀਨ ਵਾਲੀਆਂ।
ਚੱਲ ਤੂੰ ਵੀ ਭੈਣੇ ਪਿਆਰ ਨਾਲ ਗੱਲ ਕਰ ਲੈ।
ਇਹ ਪਿਆਰ ਨਾਲ ਗੱਲ ਕਰ ਰਹੀ ਹੈ ਕੀ?
ਕਹੇ ਜੇ ਪਿਆਰ ਹੁੰਦੇ ਨੇ, ਮੈਨੂੰ ਤਾਂ ਪਤਾ ਹੀ ਨਹੀਂ ਸੀਗਾ। ਤੇਰੇ ਵਰਗੇ ਨਾ ਘਰ ਘਰ ਹੋਣ ਨਣਦਾ, ਜਿਹੜੀਆਂ ਉਧਰੋਂ ਉਧਰਲੀਆਂ, ਉਧਰੋਂ ਉਧਰਲੀਆਂ।
ਨਹੀਂ, ਮੈਂ ਕਿਹੜੀ ਗੱਲ ਕਰਤੀ ਇੱਧਰ ਤੋਂ ਉੱਧਰ?
ਹਾਂ, ਕਾਹਨੂੰ ਨਹੀਂ ਪਤਾ, ਸਾਨੂੰ ਸਾਰਾ ਪਤਾ।
ਦੱਸੀ ਮੈਨੂੰ। ਮੈਂ ਤਾਂ ਹੁਣ ਤੱਕ ਲਿਹਾਜ਼ ਹੀ ਰੱਖਦੀ ਸੀ ਵੀ ਚੱਲ ਕੋਈ ਨਹੀਂ, ਮੇਰੀ ਭਰਜਾਈ ਆ ਭਰਜਾਈ ਆ, ਪਰ ਤੂੰ ਹੱਦੇ ਪਾਰ ਕਰੀ ਜਾਂਦੀ ਹੈਗੀ।
ਪਤਾ ਹੀ ਹੈ ਕਿਹੜੀਆਂ ਲਿਹਾਜ਼ਾਂ ਰੱਖਦੀਆਂ ਤੂੰ। ਰੱਖੜੀ ਬੰਨਣ ਗਈ ਉੱਥੇ, ਸਾਡੇ ਘਰ ਦਾ ਚਾਹ ਪਾਣੀ ਵੀ ਨਹੀਂ ਪੀਤਾ ਤੇ ਇੱਧਰ ਦੁਬਾਰੇ ਵੀ ਮੁੜ ਕੇ ਆ ਗਈਆਂ।
ਨਹੀਂ, ਇੱਧਰ ਫਿਰ ਮੈਂ ਕੀ ਕਰ ਲਿਆ? ਤੂੰ ਇਹ ਤਾਂ ਦੇਖ ਲੈ ਵੀ ਮੈਂ ਪਤਾ ਲੈਣ ਆਈ ਹੈਗੀ ਉਹਦਾ।
ਉਹ ਪਤਾ ਹੀ ਹੈ ਸਾਨੂੰ, ਕਿਹੜੇ ਪਤੇ ਲੈਂਦੀ ਫਿਰਦੀ ਆ ਤੂੰ।
ਚੱਲ ਪਤਾ ਤਾਂ ਪਤਾ ਸੀ, ਫਿਰ ਕਰ ਲਾ ਦੇ ਤੇ ਜਿਹੜਾ ਕੁਝ ਹੁੰਦਾਗਾ।
ਮੈਂ ਉਹ ਕਰ ਸਕਦੀ ਆ ਜਿਹੜਾ ਮੈਂ ਨਹੀਂ ਸੋਚਿਆ ਕਦੇ।
ਹਾਂ, ਨਾ ਸੋਚ ਫਿਰ, ਨਾ ਕਰ।
ਚੱਲ ਚੁੱਪ ਕਰ ਕੁੜੀਏ, ਤੂੰ ਬਹਿ ਜਾ।
ਆਈ ਆ ਵੱਡੀ।
ਨਾਲੇ ਕੁੜੀਏ, ਤੂੰ ਚੁੱਪ ਕਰ ਜਾ, ਸਾਡੇ ਦੋਵਾਂ ਭਰਾਵਾਂ ਦੀ ਗੱਲ ਐ, ਤੇਰਾ
ਹਾਂ,
ਫਿਰ ਸਾਡਾ ਜਿਹੜਾ ਨਾ ਫਿਰ ਜਿਹੜਾ ਸਾਡਾ ਹੱਕ ਬਣਦਾ ਤੁਸੀਂ ਸਾਨੂੰ ਦੇ ਦਿਓ, ਅਸੀਂ ਕਿਉਂ
ਬੋਲਣ ਦਾ ਹੱਕ ਨਹੀਂ ਬਣਦਾ ਵਿੱਚ।
ਨਾ ਕਿਉਂ ਕੀ ਭੱਜਿਆ ਚੱਲਿਆਗਾ?
ਬੋਲਾਂਗੇ?
ਨਾਲ ਕਿਹੜੇ ਹੱਕਾਂ ਦੀਆਂ ਗੱਲਾਂ ਕਰਦੀਆਂ?
ਭੱਜਣ
ਐ ਤਾਂ ਕੀ ਕਹਿਣਾਗਾ ਵੀ ਦੋ ਤਾਂ ਭਾਈ ਨੇ ਵੀ ਰਲ ਮਿਲ ਕੇ ਰਹਿਣਾ, ਆਪ ਵੰਡ ਵੜਈਏ ਦੀ ਹੋ ਰਹੀ ਆ ਤੁਹਾਨੂੰ।
ਨਾ ਫਿਰ ਉਦੋਂ ਬਾਅਦ ਚ ਦੇਣਗੇ ਕਦੋਂ? ਇੰਨਾ ਕੁਛ ਗਿਆ ਸਾਡੇ ਕੋਲੋਂ, ਉਹ ਕਿੱਧਰ ਗਿਆ? ਉਹਦਾ ਵੀ ਸਾਨੂੰ ਹਿਸਾਬ ਚਾਹੀਦਾਗਾ।
ਨੀ ਹਿਸਾਬ ਕਰਨ ਵਾਲੀ ਹੁੰਦੀ ਉਦੋਂ ਦੀ ਕਰਦੀ ਤੂੰ, ਹੈਂ? ਜਾਂ ਜਾਣ ਕੇ ਆਡੇ ਲੈਣੀ ਹੈਗੀ।
ਆਡੇ ਨਹੀਂ ਲੈਂਦੀ ਮੈਂ, ਅਸੀਂ ਜਿਹੜਾ ਸਾਡਾ ਹੱਕ ਆ ਨਾ ਉਹ ਸਾਨੂੰ ਚਾਹੀਦਾ ਤਾਂ ਚਾਹੀਦਾ ਹੀ ਆ।
ਨਹੀਂ ਫਿਰ ਲੈ ਲਿਓ, ਮਾੜਾ ਮੋਟਾ ਸਮਾਂ ਵੀ ਵਿਚਾਰ ਲਿਆ ਕਰੋ, ਕਿਹੜੇ ਟਾਈਮ ਕਿਵੇਂ ਗੱਲ ਕਰੀਦੀ ਹੁੰਦੀ ਐ।
ਕਿੰਨਾ ਕੁ
ਇਹ ਥੋੜੀ ਵੀ ਜਦ ਦਿਲ ਕਰੇ ਚੱਕ ਕੇ ਮੂੰਹ ਆ ਗਏ ਤੁਸੀਂ।
ਨਾ ਕਿੰਨਾ ਕੁ ਸਮਾਂ ਦੇਖੀ ਅਸੀਂ, ਬਹੁਤ ਚਿਰ ਹੋ ਗਿਆ।
ਉਹ ਤਾਂ ਬੋਲਦਾ ਨਹੀਂ ਹੈਗਾ ਕੁਛ,
ਇਹ ਕਿਉਂ ਬੋਲੂਗਾ? ਇਹਨੂੰ ਕੀ ਲੋੜ ਪਈ ਆ ਬੋਲਣ ਦੀ?
ਇਸ਼ਾਰਿਆਂ ਤੇ ਤਾਂ ਆਪਦੇ ਤੇ ਨਚਾ ਰੱਖਿਆ ਉਹਨੂੰ ਜਵਾਕ ਨੂੰ।
ਆ ਦੇਖ ਲੈ, ਸੁਣ ਲੈ ਹੁਣ ਤੇਰੀ ਭੈਣ ਕੀ ਬੋਲਦੀ ਆ ਮੈਨੂੰ।
ਕਿਹੋ ਜੀ ਆਈ ਸੀਗੀ ਘਰ। ਨਹੀਂ ਆਹ ਸੱਟਾਂ ਤਾਂ ਦੇਖ ਲੈ ਤੇ ਕਿੰਨੀਆਂ ਕਿੰਨੀਆਂ ਵੱਜ ਰਹੀਆਂ ਨੇ।
ਉਹ ਭੈਣੇ, ਕਦੇ ਨਾ ਕਦੇ ਵੱਖਰਾ ਤਾਂ ਹੋਣਾ ਹੀ ਸੀ।
ਹਾਂ, ਦੇਖ ਜਸਕਰਨ ਬਾਈ, ਸਿੱਧੀ ਜੀ ਗੱਲ ਆ ਗਈ, ਠੀਕ ਹੈ? ਦੇਖ ਦੋਹੇ ਭਾਈ ਰੱਖੋ ਸੁੱਥ ਆਪਦਾ, ਕਾਸੇ ਚੀਜ਼ ਦੀ ਲੋੜ ਆ ਤਾਂ ਤੁਸੀਂ ਦੱਸੋ, ਪਰ ਆਹ ਵਿਗੜ ਜਾਣਾ ਪਾਓ ਹਰੇਕ ਚੀਜ਼ ਚ।
ਇੱਥੇ ਸੋਥੇ ਦੀਆਂ ਗੱਲਾਂ ਕਰਦੀਆਂ ਤੂੰ।
ਨਹੀਂ ਜੇ ਤੇਰੇ ਵਰਗੀ ਆ ਜਾਵੇ ਫਿਰ ਤਾਂ ਸੋਥੇ ਦੇ ਨਾਮ ਹੀ ਭੁੱਲ ਜਾਂਦਾ ਬੰਦਾ।
ਇੱਥੇ ਇੱਕ ਅੱਧੇ ਦਾ ਕਤਲ ਹੋ ਜੂ ਪ੍ਰਵੀਨ, ਮੈਂ ਤੈਨੂੰ ਉਹਦੇ ਵੀ ਕਿਹਾ ਸੀ, ਤੈਨੂੰ ਅੱਜ ਵੀ ਕਹਿਨੀ ਆ ਮੈਂ।
ਹਾਂ, ਭਰਜਾਈ ਤੂੰ ਚਾਹੁੰਦੀ ਹੋ ਆਹ ਕੁਛ ਆ ਵੀ ਕਤਲ ਹੋਵੇ,
ਨਹੀਂ ਤਾਂ ਇਹ ਮਰ ਜੂਗਾ, ਨਹੀਂ ਮਰ ਜੂਗਾ ਇਹ।
ਫਿਰ ਤੇਰੇ ਕਾਲਜੇ ਠੰਡ ਪੈ ਜੂਗੀ।
ਬਸ ਸਾਨੂੰ ਕੋਈ ਲੋੜ ਨਹੀਂ ਹੈ ਕਿਸੇ ਨਾਲ ਲੜਾਈਆਂ ਨਾ ਅਸੀਂ ਕਰੀਏ, ਨਾ ਕਰਨ ਦੀ ਜ਼ਰੂਰਤ ਹੈ, ਜੋ ਸਾਡਾ ਬਣਦਾ ਸਾਨੂੰ ਦੇ ਦਿਓ।
ਆਹੋ ਤੁਸੀਂ ਲੜਾਈ ਉਹ ਕਰਨ ਆਏ ਹੋਗੇ ਉਦੋਂ ਠੰਡੇ ਮੱਤੇ ਨਾਲ ਇਹਨੇ ਜਸਕਰਨ ਨੇ ਗੱਲ ਤਾਂ ਕਰੀ ਸੀਗੀ, ਹੋ ਗਈ ਵੀ ਭਾਈ ਕੋਈ ਨੀ ਮਾੜਾ ਠੀਕ ਹੋ ਜਾਂਦਾ, ਮੁੰਡੇ ਨੂੰ ਬੈਠ ਕੇ ਗੱਲ ਕਰ ਲੈਣਗੇ। ਆ ਦੁਬਾਰਾ ਫੇਰ ਫੰਡ ਡਾਉਣ ਦੀ ਕੀ ਲੋੜ ਪੈ ਗਈ ਤੁਹਾਨੂੰ?
ਹੁਣ ਤਾਂ ਠੀਕ ਆ, ਚੰਗੇ ਵਧੀਆ ਹੱਥ ਚੱਲਦੇ ਆ, ਜ਼ਬਾਨ ਚੱਲਦੀ ਐ।
ਹਾਂ, ਚੱਲਦੀ ਆ ਜ਼ਬਾਨ।
ਨਾ ਨਾਲੇ ਜਦੋਂ ਬੇਬੇ ਬਾਪੂ ਸੀਗੇ, ਉਦੋਂ ਤਾਂ ਇਹਨਾਂ ਨੇ ਕੋਈ ਉਹਨਾਂ ਨੂੰ ਸਾਂਭਿਆ ਪਾਲਿਆ ਨਹੀਂ, ਤੇ ਕੰਮ ਵੀ ਮੈਂ ਕਰਾਉਂਦਾ ਰਿਹਾ ਬਾਪੂ ਨਾਲ, ਸਾਰੀਆਂ ਕਮਾਈਆਂ ਮੈਂ ਕਰਾਈਆਂ। ਤੇ ਹੁਣ
ਉਦੋਂ ਤਾਂ ਪਹਿਲਾਂ ਹੀ ਕਹਿ ਦਿੰਦੀ ਸੀ ਵੀ ਹਾਂ ਮੈਨੂੰ ਮੁਸਕ ਮਾਰਦਾ, ਕਿਤੇ ਸਾਹਮਣਾ ਨਾ ਪੈ ਜਾਵੇ, ਸਾਂਭ ਲੈਂਦੀ ਫਿਰ ਉਦੋਂ। ਹੁਣ ਤਾਂ ਬੜਾ ਤੈਨੂੰ ਜ਼ਮੀਨ ਦਾ ਹੋ ਰਿਹਾ ਹੈਗਾ।
ਨਾ ਜਦੋਂ ਬੇਬੇ ਦੀ ਲੱਤ ਟੁੱਟੀ ਸੀ ਕਿਹਨੇ ਸਾਂਭਿਆ ਸੀ? ਮੈਂ ਹੀ ਸਾਂਭਿਆ ਸੀ ਉਦੋਂ।
ਨੀ 2 ਦਿਨ ਵੀ ਨਹੀਂ ਰੱਖੇ ਤੈਂ ਤਾਂ।
ਕਹਿੰਦੀ ਇਹ ਕਿਹੜੇ ਨਾਲ ਖਰਚ ਅਸੀਂ ਕਿੱਥੋਂ ਕਰੀਏ, ਸਾਡੇ ਤੋਂ ਨਹੀਂ ਦਵਾਈਆਂ ਦਵਾਈਆਂ ਜਾਂਦੀਆਂ ਹੈਗੀਆਂ। ਹੁਣ ਤੂੰ ਮਿੰਟਾਂ ਚ ਆ ਗਈ, ਕਿਹੜੇ ਹਿੱਸੇ ਭਾਲਦੀ ਹੈ ਦੱਸ ਤਾਂ ਦੇ ਮੈਨੂੰ।
ਨਾ ਜਦੋਂ ਲੈ ਕੇ ਜਾਂਦੇ ਸੀ
ਸਾਹਮਣ ਦੀ ਵਾਰੀ ਤਾਂ ਇਹਦੀ ਆਈ ਵਿਚਾਰੇ ਦੀ ਹੈ, ਭੋਗ ਤਾਂ ਇਹਨੇ ਪਾਇਆ ਆਪਦੇ ਕੋਲੋਂ, ਨਾਨਕ ਸ਼ੱਕ ਤਾਂ ਇਹ ਭਰਦਾ ਆਇਆ ਹੁਣ ਤੱਕ। ਤੁਸੀਂ ਕੀ ਕਰਿਆ ਇਹ ਤਾਂ ਦੱਸ ਦਿਓ।
ਓਏ ਉਹ
ਤੇ ਭਾਈ ਜ਼ਮੀਨ ਦਾ ਹਿੱਸਾ ਬਾਪੂ ਵਾਲਾ ਤੈਂਦੇ ਕੋਲ ਹੈ।
ਤੇ ਫਿਰ ਇਹ ਸਾਰਾ ਕੁਝ ਇਹ ਨਹੀਂ ਕਰਿਆ ਹੈਗਾ, ਇਹੀ ਸਾਂਭੂਗਾ।
ਬਾਪੂ ਦਾ ਖਰਚਾ ਮੈਂ ਕੀਤਾ, 10 ਦਿਨ ਪੂਰੇ ਹਸਪੀਟਲ 'ਚ ਬਾਪੂ ਨੂੰ ਦਾਖਲ ਰੱਖਿਆ ਸੀ ਤੇ ਲੱਖਾਂ ਰੁਪਈਆ ਲੱਗਿਆ ਉਹਦੇ ਤੇ।
ਤੇ ਤੁਸੀਂ ਕਮਾਏ ਵੀ ਤਾਂ ਹੈਗੇ ਇੰਨੇ ਪੈਸੇ।
ਇਹਨੂੰ ਕੀ ਪਤਾਗਾ ਕਿੱਥੋਂ ਕਮਾ ਲਏ?
ਉਦੋਂ ਤਾਂ ਤੇਰੀ ਜੇਬ 'ਚੋਂ ਰੁਪਈਆ ਨਹੀਂ ਨਿਕਲਿਆਗਾ।
ਆਹੋ, ਤੁਸੀਂ ਤਾਂ ਐਵੇਂ ਹੀ ਕਹਿ ਦਿੰਦੇ ਜੇ ਰੁਪਈਆ ਨਹੀਂ ਨਿਕਲਿਆ, ਰੁਪਈਆ ਨਹੀਂ ਨਿਕਲਿਆ।
ਜਸ ਕਰਨ, ਮੈਨੂੰ ਸਭ ਪਤਾ ਤੂੰ ਕਿਹਦੇ ਇਸ਼ਾਰਿਆਂ ਤੇ ਨੱਚਦਾਗਾ। ਹਾਂ,
ਉਹ ਭੈਣੇ, ਤੂੰ ਵੀ ਚੁੱਪ ਕਰ ਜਾ ਬਸ।
ਫਿਰ ਜਿਹੜੀ ਗੱਲ ਸੱਚ ਹੈ ਮੈਂ ਤਾਂ ਕਹੂੰਗੀ ਭਾਈ, ਮੈਂ ਤਾਂ ਇਸੇ ਦੀ ਸਾਈਡ ਰਹੂੰਗੀ।
ਭੈਣ ਨੀ ਚੁੱਪ ਕਰਦੀ, ਜੇ ਤੈਨੂੰ ਐ ਹੋ ਨਾ ਤੇਰੀ ਭੈਣ ਚੁੱਪ ਵੱਟ ਲੂ, ਇਹ ਨੀ ਵੱਟਣ ਵਾਲੀ ਹੈਗੀ ਚੁੱਪ।
ਹਾਂ ਨਾ ਮੇਰੀ ਗੱਲ ਸੁਣੋ, ਫਿਰ ਜਿਹੜੀ ਗੱਲ ਹੈਗੀ ਉਹ ਤਾਂ ਕਹੂੰਗੀ ਹੀ ਮੈਂ। ਜਦ ਬੇਬੇ ਉੱਥੇ ਹਸਪਤਾਲ 'ਚ ਦਾਖਲ ਸੀਗੀ, ਤੁਸੀਂ ਇੱਕ ਵਾਰੀ ਵੀ ਪੁੱਛਿਆ ਵੀ ਬਾਈ ਕਾਸੇ ਚੀਜ਼ ਦੀ ਜ਼ਰੂਰਤ ਹੈਗੀ ਆ? ਇਹ ਆਪੇ ਦਿਨ ਰਾਤ ਕਿਵੇਂ ਲਟਾ ਪੀਂਗ ਹੁੰਦਾ ਰਿਹਾ ਹੈਗਾ।
ਕਿਉਂ ਜਦੋਂ ਪਟਿਆਲੇ ਰੱਖਿਆ ਸੀ ਬੇਬੇ ਨੂੰ ਉਦੋਂ ਕੌਣ ਸੀ ਕੋਲੇ?
ਹਾਂ,
ਉਹ ਤਾਂ ਆਪ ਵੀ ਕਹਿੰਦੀ ਸੀ ਨਾ ਤੇਰੇ ਬਾਈ ਨੂੰ ਬਿਮਾਰ ਹੋਇਆ ਪਿਆ, ਉਹਨੂੰ ਦਵਾਈ ਦੇਣ ਵਾਲਾ ਨੀ ਕੋਲੇ ਹੈਗਾ।
ਫਿਰ ਇੱਕੋ ਦਿਨ ਸੀ, ਇੱਕ ਦਿਨ ਰਹਿ ਕੇ ਉਹ ਵੀ ਸੁਣਾ ਦਿੱਤਾ।
ਹਾਂ, ਇੱਕੋ ਦਿਨ।
ਤੁਹਾਨੂੰ ਜਿਗਰਾ ਇਹਦਾ ਦੇ ਕੇ ਇਹਨੇ ਕਿਵੇਂ ਸਾਂਭਿਆ ਹੈਗਾ?
ਭਾਈ
ਬਾਪੂ ਨੂੰ ਅਟੈਕ ਆ ਗਿਆ ਤਾਂ ਇਹਨੇ ਸਾਂਭਿਆ ਜਵਾਕ ਨੇ।
ਮੈਨੂੰ ਤਾਂ ਨਹੀਂ ਪਤਾ,
ਹੁਣ ਤੁਸੀਂ ਜ਼ਮੀਨਾਂ ਸਾਂਭਣ ਵਾਲੇ ਹੋ ਗਏ।
ਮੈਨੂੰ ਮੇਰਾ ਹਿੱਸਾ ਦੇ ਦਿਓ ਬਸ।
ਤੂੰ ਚਾਰ ਬੰਦਿਆਂ 'ਚ ਬਹਿ ਕੇ ਮੇਰੇ ਨਾਲ ਗੱਲ ਕਰ ਲਈ ਤੇ ਹਿਸਾਬ ਕਰ ਲਾਂਗੇ। ਜੇ ਤੇਰੇ ਵਾਧੇ ਹੋਏ ਤਾਂ ਤੇਰਾ ਮੈਂ ਹਿੱਸਾ ਜ਼ਰੂਰ ਦੇਊਂਗਾ, ਤੇ ਜੇ ਮੇਰੇ ਵਾਧੇ ਹੋਏ ਤਾਂ ਮੈਂ ਉਸੇ ਟਾਈਮ ਰਖਾਊਂਗਾ।
ਨਾ ਇਹ ਕਿਹੋ ਜਿਹੀਆਂ ਗੱਲਾਂ ਕਰਦੇ ਤੁਸੀਂ ਹੈ? ਇਹ ਤਾਂ ਮੌਕਾ ਦੱਸੂਗਾ, ਟਾਈਮ ਆ ਲੈਣ ਤੋਂ। ਜਿਹੜੇ ਤੁਸੀਂ ਕਹਿੰਦੇ ਹੋ ਨਾ ਪੰਚਾਇਤ ਸੱਦ ਲਓ, ਸੱਦਾਂਗੇ ਪੰਚਾਇਤ ਨੂੰ, ਜਿਹੜਾ ਸਾਡਾ ਹੱਕ ਬਣੂ ਅਸੀਂ ਉਸੇ ਵਕਤ ਹੀ ਲੈ ਕੇ ਫੇਰ ਜਾਵਾਂਗੇ।
ਬਸ ਠੀਕ ਹੈ, ਤੇ ਜ਼ਿਆਦਾ ਬੋਲਣ ਦੀ ਲੋੜ ਨਹੀਂ। ਜਦੋਂ ਚਾਰ ਬੰਦਿਆਂ 'ਚ ਗੱਲ ਹੋਈ ਉਦੋਂ ਹੀ ਗੱਲ ਕਰਿਆ ਜੇ ਮੇਰੇ ਨਾਲ।
ਤੁਸੀਂ ਨਾ ਬੋਲਿਓ, ਚੁੱਪ ਵੱਟ ਲਓ ਤੁਸੀਂ।
ਹੁਣ ਮੈਂ ਕੀ ਕਵਾਂ, ਗੱਲ ਪੈ ਜਾਉਂਦੇ, ਤੂੰ ਵੀ ਕੁਝ ਸਮਝਿਆ ਕਰ।
ਚੱਲ ਬਸ ਫਿਰ ਹੁਣ ਇੱਥੇ ਕਿਹੜਾ ਇਹਨਾਂ ਦਾ ਮੂੰਹ ਦੇਖਣਾ ਆਪਾਂ, ਗੱਲ ਹੋ ਗਈ ਨਿਬੜ ਗਈ, ਚੱਲ ਤੁਰੀਏ।
ਬਸ ਕੋਈ ਨਾ, ਅੱਧੋ ਅੱਧ ਜ਼ਮੀਨ ਦਾ ਹਿੱਸਾ ਆ ਜਾਏਗਾ।
ਜਸਕਰਨ ਬੈਠ, ਮੈਂ ਚਾਹ ਪਾਣੀ ਲੈ ਕੇ ਆਉਣੀ ਆ।
ਨਾ ਬਸ ਭੈਣੇ, ਚੱਲਦੇ ਆਂ ਅਸੀਂ, ਚੱਲ ਆ ਚਲੀਏ।
ਪਿਆ ਤਾਂ ਦਿੱਤੀ ਚਾਹ।
ਗੱਲ ਕਰਦਾ ਅੱਧੋ ਅੱਧ ਆ ਜਾਊਗਾ, ਉਹ ਤਾਂ ਹਿਸਾਬ ਹੋਏ ਤੇ ਪਤਾ ਲੱਗੂਗਾ।
ਵੀਰੇ ਤੂੰ ਨਾ ਟੈਨਸ਼ਨ ਨਾ ਲੈ, ਤੂੰ ਤਾਂ ਪਹਿਲੇ ਹੀ ਕਿਹੜੇ ਹਾਲਾਤਾਂ ਨਾਲ ਮਾਰਿਆ ਪਿਆ ਗਾ। ਇਹ ਤਾਂ ਜਿਹੋ ਜਿਹੇ ਹੈਗੇ ਨੇ ਹੈਗੇ ਨੇ। ਤੂੰ ਆਪਦਾ ਬਿੰਦ ਘੜੀ ਆਰਾਮ ਕਰ ਤੇ ਮੈਂ ਤੇਰੇ ਲਈ ਰੋਟੀ ਟੁੱਕ ਲੈ ਕੇ ਆਉਣੀ ਆ। ਕਿ ਦਲੀਆ ਬਣਾ ਦੇਵਾਂ?
ਨਾ ਬਸ ਰੋਟੀ ਬਣਾ ਦੇ ਭੈਣੇ, ਕੋਈ ਗੱਲ ਨੀ।
ਚੱਲ ਮੈਂ ਬਣਾਉਂਦੀ ਹਾਂ।
ਚਲੋ ਚੰਗਾ ਬਾਈ, ਮੈਂ ਵੀ ਜਾਂਦਾ।
ਚੰਗਾ ਬੱਗਿਆ।
ਜੇ ਕੋਈ ਚੀਜ਼ ਦੀ ਲੋੜ ਹੋਵੇ ਤਾਂ ਦੱਸ ਦਿਓ,
ਹਾਂ ਕੋਈ ਗੱਲ ਨਹੀਂ।
ਉਦੋਂ ਹੀ ਹਾਜ਼ਰ ਹੋ ਜਾਵਾਂਗੇ।
ਠੀਕ ਹੈ, ਠੀਕ।
ਹਾਂ ਵੀ ਕਰਨ, ਤੂੰ ਦੱਸ ਕੀ ਰੌਲਾ ਤੁਹਾਡਾ ਦੋਨਾਂ ਭਰਾਵਾਂ ਦਾ? ਰੋਜ਼ ਤੂੰ ਤੂੰ ਮੈਂ ਮੈਂ ਕਰੀ ਜਾਂਦੇ ਹੋ।
ਸਰਪੰਚ ਸਾਹਿਬ ਜੀ, ਜਿਹੜੇ ਸਾਡੇ ਹਿੱਸੇ ਦੀ ਜ਼ਮੀਨ ਮਿਲਦੀ ਆ ਉਹ ਸਾਨੂੰ ਇਹਨਾਂ ਤੋਂ ਲੈ ਲਓ।
ਇਹ ਕੀ ਦੱਸਣਗੇ ਜੀ, ਮੈਂ ਦੱਸਦੀ ਆ ਤੁਹਾਨੂੰ। ਜਿਹੜੀ ਸਾਡਾ ਹੱਕ ਬਣਦਾ ਅਸੀਂ ਤਾਂ ਉਹੀ ਮੰਗਦੇ ਆਂਗੇ, ਅਸੀਂ ਕਿਹੜਾ ਤੋਂ ਕੋਈ ਇਹਨਾਂ ਦੇ ਹੱਕ ਦੀ ਚੀਜ਼ ਮੰਗਦੇ ਆ। ਜਿਹੜਾ ਸਾਡਾ ਹਿੱਸਾ ਬਣਦਾ ਸਾਨੂੰ ਬਸ ਉਹ ਦਵਾ ਦਿਓ, ਨਾ ਅਸੀਂ ਅੱਜ ਬੋਲੀਏ ਨਾ ਬੋਲੀਏ ਕੱਲ।
ਲਖਵਿੰਦਰ ਸਿੰਘ, ਇਹ ਕੀ ਕਹਿੰਦੇ ਆ?
ਸਰਪੰਚ ਸਾਹਿਬ ਜੀ, ਗੱਲ ਇਹ ਹੈ ਕਿ ਜਦੋਂ ਦਾ ਬੇਬੇ ਬਾਪੂ ਤੇ ਔਖਾ ਟਾਈਮ ਸੀ, ਉਦੋਂ ਤਾਂ ਮੈਂ ਉਹਨਾਂ ਨੂੰ ਸਾਂਭਿਆ, ਉਹਨਾਂ ਤੇ ਲੱਖਾਂ ਰੁਪਈਆ ਲਾਇਆ, ਤੇ ਹੁਣ ਇਹ ਹਿੱਸਿਆਂ ਦੀ ਗੱਲ ਕਰਦੇ ਆ।
ਹਾਂ ਕਰਨ, ਲਖਵਿੰਦਰ ਕੀ ਕਹਿ ਰਿਹਾ? ਇਹ ਗੱਲ ਸਹੀ ਆ?
ਇਹ ਕੀ ਦੱਸਣਗੇ ਜੀ, ਮੈਂ ਦੱਸਦੀ ਆ ਤੁਹਾਨੂੰ। ਇਹ ਕਹਿੰਦੇ ਨੇ ਨਾ ਬੇਬੇ ਬਾਪੂ ਤੇ ਪੈਸੇ ਲਾਏ, ਜਦੋਂ ਬੇਬੇ ਪਟਿਆਲੇ ਦਾਖਲ ਕੀਤੀ ਹੋਈ ਸੀ ਸਾਡਾ ਵੀ 5 ਲੱਖ ਰੁਪਇਆ ਲੱਗਿਆ ਸੀ ਉਦੋਂ, ਉਹ ਕਿਹੜਾ ਇਹਨਾਂ ਨੇ ਦਿੱਤਾ ਸੀ ਸਾਨੂੰ? ਨਾਲੇ ਮੈਂ ਬੇਬੇ ਨੂੰ ਆਪ ਖੁਦ ਸਾਂਭਦੀ ਰਹੀ ਆ ਇੱਥੇ।
ਨਾ ਭਾਬੀ, ਕਿਹੋ ਜਿਹੀ ਗੱਲਾਂ ਕਰਦੀ ਐ ਤੂੰ? 5 ਲੱਖ ਕਿੱਥੇ ਲੱਗ ਗਿਆ ਹੈ? ਇੱਕ ਦਿਨ ਤਾਂ ਬੇਬੇ ਦਾਖਲਾ ਗਿਆ, ਇੱਕ ਦਿਨ ਚ 5 ਲੱਖ ਲੱਗ ਗਿਆ। ਲੈ ਦਿਖਾ ਤਾਂ ਸਹੀ, ਸਾਨੂੰ ਵੀ ਪਤਾ ਲੱਗਿਆ ਕੋਈ ਪਰਚੀ ਜਾਂ ਕੁਛ ਟੈਸਟ ਵਗੈਰਾ ਕਰਾਏ ਹੋਣਗੇ।
ਕੁੜੀਏ, ਤੂੰ ਇਸ ਘਰ ਦੀ ਕੁੜੀ ਆ ਤਾਂ ਕੁੜੀ ਬਣ ਕੇ ਰਹਿ, ਠੀਕ ਆ? ਸਰੀਕਣੀ ਬਣਨ ਦੀ ਲੋੜ ਨਹੀਂ ਹੈਗੀ ਤੈਨੂੰ। ਮੇਰਾ ਜੇਠ ਹੈਗਾ ਬੈਠਾ ਬੋਲਣ ਵਾਲਾ, ਇਹ ਬੋਲੇ ਚਾਹੇ ਨਾ ਬੋਲੇ।
ਲੈ ਐਂ ਕਰ ਬਾਈ, ਫਿਰ ਤੂੰ ਹੀ ਪੁੱਛ ਲੈ, ਪੁੱਛ ਵੀ ਕਿੱਥੇ ਆ।
ਉਹ ਵੀ ਓਨੀ ਹਿੱਸੇਦਾਰੀ ਹੈ।
ਹਾਂ।
ਕੋਈ ਗੱਲ ਨਹੀਂ, ਜੇ ਹਿੱਸੇਦਾਰ ਤਾਂ ਬਰੋਬਰ ਦਾ ਹਿੱਸਾ ਲਵੇ ਫਿਰ ਇਹ।
ਸਰਪੰਚ ਸਾਹਿਬ, ਫਿਰ ਪੁੱਛੋ ਨਾ ਇਹਨੂੰ ਕਿ ਵੀ 10 5 ਲੱਖ ਕਿੱਥੇ ਲੱਗਿਆਗਾ। ਚੱਕ ਕੇ ਮੂੰਹ ਜਦੀ ਕਹਿ ਦਿੰਦੀ ਆ 5 ਲੱਖ ਲੱਗਿਆ, 5 ਲੱਖ ਲੱਗਿਆ, ਗੱਲਾਂ ਨਾਲ ਹੀ ਲੱਗ ਗਿਆ 5 ਲੱਖ ਰੁਪਇਆ।
ਇਹ ਤਾਂ ਹਸਪੀਟਲ ਵਾਲਿਆਂ ਨੂੰ ਜਾ ਕੇ ਪੁੱਛੋ ਵੀ ਕਿੱਥੇ ਲੱਗੇ ਆ।
ਲੈ ਫਿਰ ਤੂੰ ਟੈਸਟ ਤਾਂ ਹੋਣਗੇ, ਪਰਚੀਆਂ ਤਾਂ ਦਿੱਤੀ ਹੋਣਗੀਆਂ, ਦੇ ਫਿਰ ਦਿਖਾ।
ਸਾਰਾ ਕੁਝ ਪਿਆ ਸਾਂਭ ਕੇ ਰੱਖਿਆ। ਹਾਂ, ਸਾਂਭ ਕੇ ਰੱਖਿਆ ਪਿਆ ਸਾਰਾ ਕੁਝ, ਪਈਆਂ ਨੇ ਪਰਚੀਆਂ ਮੇਰੀਆਂ ਅਲਮਾਰੀ 'ਚ ਸਾਂਭ ਕੇ ਰੱਖੀਆਂ ਹੋਈਆਂ।
ਭਾਬੀ, ਤੂੰ ਕਿਸੇ ਹੋਰ ਨੂੰ ਚਾਰੀ ਜਾਂ ਤੈਨੂੰ ਪਤਾ ਸੀਗਾ ਵੀ ਅੱਜ ਆਹ ਗੱਲਬਾਤ ਹੋ ਗਈ, ਤੂੰ ਕਿਉਂ ਨਹੀਂ ਲੈ ਕੇ ਆਈ ਪਰਚੀ ਬਈ ਨਾਲ?
ਸਾਨੂੰ ਤੁਸੀਂ ਨੇ ਦੱਸਿਆ ਸੀਗਾ ਵੀ ਅਸੀਂ ਉੱਥੇ ਹਿਸਾਬ ਰੱਖਾਂਗੇ।
ਹਾਂ।
ਲੈ ਸੋਡੇ ਵਾਲੇ ਪਰਚੇ ਦਿਖਾ ਦਿਓ ਜਿਹੜੇ ਤੁਸੀਂ ਕਹਿੰਦੇ ਹੋ।
ਭਾਬੀ, ਤੂੰ ਐਡੀ ਤਾਂ ਨਿਆਣੀ ਹੈ ਨਹੀਂ ਵੀ ਤੈਨੂੰ ਨਾ ਪਤਾ ਹੋਵੇ। ਅੱਗੇ ਹਿਸਾਬ ਰੱਖਾਂਗੇ।
ਮੈਂ ਤੁਹਾਨੂੰ ਕੀ ਕਿਹਾ ਸੀਗਾ? ਤੁਹਾਨੂੰ ਕੀ ਕਿਹਾ ਸੀ? ਮੈਂ ਕਿਹਾ ਸੀ ਨਾ ਵੀ ਚਾਰ ਸਪੇਰੇ ਕੁੜੀ ਦੀ ਚੌਧਰ ਚੱਲਦੀ ਆ।
ਇਹ ਚ ਚੌਧਰ ਵਾਲੀ ਕਿਹੜੀ ਗੱਲ ਹੈ ਕਿ ਜਿਹੜੀ ਗੱਲ ਮੈਂ ਤਾਂ ਹੱਕ ਦੀ ਕਹੂੰਗੀ, ਠੀਕ ਆ ਨਾ? ਤਾਂ ਮੈਂ ਉਹਦੇ ਤੋਂ ਖਾਣੀ ਖਾਣੀ ਨਾ ਇਹਦੇ ਲਈ, ਮੇਰੇ ਲਈ ਤਾਂ ਦੋਵੇਂ ਭਰਾ ਹੀ ਬਰਾਬਰ ਨੇਗੇ।
ਹਾਂ ਹਾਂ, ਤੇਰੇ ਲਈ ਤਾਂ ਇੱਕ ਬਰਾਬਰ ਨੇ, ਤਾਂ ਹੀ ਤਾਂ ਆਉਂਦੀ ਵੀ ਉਧਰ, ਜਾਂਦੀ ਵੀ ਉਧਰ।
ਹਾਂ।
ਸਾਡੇ ਕੋਲ ਤਾਂ 2 ਮਿੰਟ ਰਹਿਣੀ ਆ, ਉਹਦੀ ਕਹਿੰਦੀ ਆ ਮੈਂ ਜਾਨੀ ਆ ਉਧਰ ਵੀਰੇ ਕਿਆ ਕਰਨੀ। ਕੀ ਗੱਲ ਭਾਈ?
ਆਪ ਪੁੱਛ ਲਓ ਇਹਨਾਂ ਨੂੰ ਕਰ ਆਈਆਂ ਕੀ ਮੈਂ।
ਚੁੱਪ ਕਰੋ ਕੁੜੀਓ, ਇੰਨਾ ਰੌਲਾ ਪਾ ਰੱਖਿਆ ਤੁਸੀਂ। ਜੇ ਤੁਸੀਂ ਐਂ ਕਰਨਾ ਸੀ ਤੇ ਫਿਰ ਮੈਨੂੰ ਬੁਲਾਉਣ ਦੀ ਕੀ ਲੋੜ ਸੀ? ਆਪੇ ਨਿਬੇੜ ਲੈਂਦੇ ਤੁਸੀਂ।
ਉਹ ਸਰਪੰਚ ਸਾਹਿਬ ਜੀ, ਮੈਂ ਤਾਂ ਠੰਡੇ ਮਤੇ ਨਾਲ ਹੀ ਗੱਲ ਕਰਨ ਲਈ ਤੁਹਾਨੂੰ ਸੱਦਿਆ ਹੈ। ਪਰ ਆ ਤਾਂ ਮੇਰੇ ਗਲ ਪੈਣ ਨੂੰ ਹੁੰਦਾ। ਉਸ ਦਿਨ ਮੈਨੂੰ ਟਕਰਿਆ, ਕਹਿੰਦਾ ਮੇਰੇ ਜ਼ਮੀਨ ਹਿੱਸੇ ਕਰ ਦੇ, ਨਹੀਂ ਤਾਂ ਮੈਂ ਤੈਨੂੰ ਐ ਕਰ ਦੂੰ।
ਉਹ ਬਾਈ,
ਇਹਨੇ ਆਪਦੀ ਘਰ ਵਾਲੀ ਨੂੰ ਜ਼ਿਆਦਾ ਸਿਰੇ ਚੜਾ ਰੱਖਿਆ। ਹੁਣ ਦੇਖ ਲਓ ਕਿਵੇਂ ਤੁਹਾਡੇ ਸਾਹਮਣੇ ਬੋਲਦੀ ਹੈ।
ਮੈਂ ਤਾਂ ਮਾੜਾ ਮੋਟਾ ਬੋਲਿਆ ਸੀ ਤੁਹਾਡੇ ਨਾਲ। ਤੁਹਾਡੇ ਨਾਲ ਜ਼ਮੀਨ ਦੀ ਗੱਲ ਕਰੀ ਆ, ਹੋਰ ਕੀ ਤੁਹਾਨੂੰ ਕਿਆ ਗੱਲ ਕਦੋਂ ਮੈਂ ਪਿਆ?
ਕਿਉਂ, ਉਹਦੇ ਤੂੰ ਨਹੀਂ ਕਿਹਾ ਕਿ ਜੇ ਜ਼ਮੀਨ ਨਾ ਹਿੱਸੇ ਕੀਤੀ ਤਾਂ ਮੈਥੋਂ ਕੁਝ ਹੋ ਜਾਊਗਾ?
ਸਰਪੰਚ ਸਾਹਿਬ, ਮੈਂ ਵੀ ਉਸ ਦਿਨ ਉੱਥੇ ਹੀ ਸੀ ਜਿਸ ਦਿਨ ਜਸਕਰਨ ਲਖਵਿੰਦਰ ਦੇ ਗਲ ਪੈਣ ਨੂੰ ਆਉਂਦਾ ਸੀ।
ਉਹ ਤੂੰ ਚੁੱਪ ਕਰ ਜਾ, ਸਾਡੇ ਘਰ ਦੇ ਮਾਮਲੇ 'ਚ ਬੋਲਣ ਦੀ ਕੋਈ ਲੋੜ ਨਹੀਂ ਆ।
ਕਿਉਂ, ਉਹ ਵੀ ਮੇਰਾ ਭਰਾ ਹੈ।
ਹਾਂ ਹਾਂ, ਉਹ ਤਾਂ ਤੁਹਾਡਾ ਭਰਾ ਹੈਗਾ ਜਿਹੜਾ ਨਾਲ ਦਾ ਜੰਮਿਆ ਹੋਇਆ, ਉਹ ਤੁਹਾਡਾ ਵੈਰੀ ਆ ਤੇ ਉਹ ਬਗਾਨਾ ਤੁਹਾਡਾ ਭਰਾ ਹੈਗਾ। ਜਦੋਂ ਬਗਾਨੇ ਲੋਕ ਕੰਧਾਂ ਟੱਪ ਕੇ ਘਰ ਦੇ ਵਿੱਚ ਦਖਲ ਅੰਦਾਜ਼ੀ ਕਰਨ ਲੱਗ ਜਾਣ ਨਾ, ਉਦੋਂ ਫਿਰ ਘਰ ਦੇ ਵਿੱਚ ਭੁਚਾਲ ਹੀ ਪੈਂਦੇ ਨੇ, ਘਰ ਨਹੀਂ ਵਸਦੇ ਹੁੰਦੇ।
ਨਾਲੇ ਭਾਬੀ ਗੱਲ ਸੁਣ, ਇਹਨੇ ਥੋੜੀ ਕਿਹਾ ਕਿ ਵੰਡੀਆਂ ਪਾਓ, ਵੰਡੀਆਂ ਦੀ ਤਾਂ ਗੱਲ ਤੁਸੀਂ ਕਰੀ ਆ, ਲੜਾਈਆਂ ਤਾਂ ਤੁਸੀਂ ਪਾਉਂਦੇ ਹੋਗੇ।
ਆਹ ਦੇਖ ਲਓ ਹੁਣ ਤੁਸੀਂ, ਮੈਂ ਤੁਹਾਨੂੰ ਕਿਹਾ ਸੀ ਨਾ ਪ੍ਰਵੀਨ ਆਪਣੇ ਹੱਕ ਦੇ ਵਿੱਚ ਕਦੇ ਵੀ ਗੱਲ ਨਹੀਂ ਕਰਦੀ ਹੈਗੀ, ਬੈਠੀ ਵੀ ਉਹਨਾਂ ਕੰਨੀ ਆ ਤੇ ਉਹ ਚੀਚਲਾਗਾ ਜਿਹੜਾ ਕੱਲ ਦਾ ਜਵਾਕ ਜੰਮਿਆ ਹੋਇਆ, ਉਹਨੂੰ ਦੁੱਧ ਪੀਣ ਦਾ ਪਤਾ ਨਹੀਂ ਹੈਗਾ, ਉਹ ਗੱਲਾਂ ਵੱਡੀਆਂ ਕਰਦਾ ਹੈ।
ਉਹ ਤਾਂ ਦੇਖ ਹੀ ਰਿਹਾ।
ਹਾਂ, ਤੁਸੀਂ ਕਹਿੰਦੇ ਸੀ ਨਹੀਂ ਨਹੀਂ ਪ੍ਰਵੀਨ ਆ ਆਪਣੇ ਹੱਕ 'ਚ ਖੜੂਗੀ, ਦੇਖ ਲਿਆ ਹੱਕ ਕਿੱਥੇ ਮਾਰਦੀ ਆ।
ਲੈ ਦੇਖ ਭਾਬੀ, ਜੇ ਆਹ ਗੱਲ ਆ ਨਾ, ਨਾ ਮੈਂ ਖੜਾ ਤੇਰੇ ਹੱਕ 'ਚ, ਨਾ ਮੈਂ ਇਹਦੇ ਹੱਕ 'ਚ ਖੜਾ। ਹਿੱਸਾ ਤਾਂ ਫਿਰ ਮੇਰਾ ਵੀ ਬਣਦਾ, ਲਿਆਓ ਮੇਰਾ ਹਿੱਸਾ ਦੋ, ਗੱਲ ਖਤਮ।
ਹਾਂ ਹਾਂ,
ਹਾਂ, ਕਿਉਂ, ਮੈਂ ਕੀ ਇਸ ਘਰ ਦੀ ਕੁੜੀ ਨਹੀਂ ਹੈਗੀ?
ਤੇਰਾ ਕਾਹਦਾ ਹਿੱਸਾ ਬਣਦਾ?
ਨਹੀਂ ਨਹੀਂ, ਲੈ ਲੈਣ ਦਾ ਹਿੱਸਾ।
ਹਾਂ, ਭੁਲੇਖਾ ਕੱਢਦੇ ਇਹ। ਹੁਣ ਤੱਕ ਤਾਂ ਮੈਂ ਤਾਂ ਚੁੱਪ ਸੀ ਵੀ ਚੱਲ ਕੋਈ ਗੱਲ ਨਹੀਂ, ਭਾਈਆਂ ਦੀ ਨਿਭਜੇ ਨਿਭਜੇ ਨਿਭਜੇ, ਪਰ ਕਿੱਥੇ।
ਤਾਂ ਤਾਂ ਹੀ ਬਾਪੂ ਦੀ ਜ਼ਮੀਨ ਇਹਦੇ ਕੋਲੇ ਆ, ਵੱਡੇ ਬਾਈ ਕੋਲੇ।
ਹਾਂ
ਹਾਂ
ਨਾਲੇ ਸਰਪੰਚ ਸਾਹਿਬ, ਤੁਸੀਂ ਗੱਲ ਸੁਣੋ, ਜਦੋਂ ਜੋ ਸਾਨੂੰ ਬਾਪੂ ਨੇ ਜ਼ਮੀਨ ਵੰਡ ਕੇ ਦਿੱਤੀ ਹੈ, ਇਹਦੇ ਹਿੱਸੇ ਜੋ ਆ ਗਈ ਆ ਗਈ, ਹੁਣ ਬਾਪੂ ਦਾ ਹਿੱਸਾ ਵੀ ਮੈਥੋਂ ਲੈਂਦੇ ਆ।
ਬਈ ਤੂੰ ਦੱਸ ਨਾ ਵੀ ਤੇਰਾ ਕਿੰਨੇ ਕਿਹੜੇ ਕਿਹੜੇ ਜਗ੍ਹਾ ਤੇ ਖਰਚ ਹੋਇਆ ਪੈਸਾ।
ਉਹ ਤਾਂ ਸਭ ਤੇ ਆ, ਤੈਨੂੰ ਵੀ ਪਤਾ ਮੈਂ ਕਿੱਥੇ ਕਿੱਥੇ ਪੈਸੇ ਲਾਏ ਆ।
ਹਾਂ
ਪਰ ਦੱਸ ਦੇ, ਬੋਲ ਕੇ ਦੱਸ ਦੇ। ਹਾਂ ਲਖਵਿੰਦਰ ਸਿੰਘ, ਤੂੰ ਦੱਸ ਕੀ ਸਲਾਹ ਤੇਰੀ ਇਸ ਬਾਰੇ ਹੁਣ?
ਸਰਪੰਚ ਸਾਹਿਬ ਜੀ, ਤੁਹਾਨੂੰ ਪਤਾ ਹੀ ਹੋਣਾ, ਬਾਪੂ ਨੂੰ ਪੂਰੇ 10 ਦਿਨ ਦਾਖਲ ਰੱਖਿਆ ਸੀਗਾ ਤੇ ਮੇਰਾ ਉਸ ਟਾਈਮ 5.5 ਲੱਖ ਰੁਪਇਆ ਖਰਚਾ ਆ ਗਿਆ ਸੀ।
ਠੀਕ ਆ।
ਪਰ ਫਿਰ ਵੀ ਜਿਵੇਂ ਤਿਵੇਂ ਕਰਕੇ ਬਾਪੂ ਦਾ ਇਲਾਜ ਤਾਂ ਮੈਂ ਕਰਵਾ ਲਿਆ ਤੇ 6 ਕੁ ਮਹੀਨਿਆਂ ਬਾਅਦ ਬੇਬੇ ਪੂਰੀ ਹੋ ਗਈ ਤੇ ਬੇਬੇ ਤੇ ਵੀ ਮੇਰਾ 2.5 ਲੱਖ ਰੁਪਇਆ ਖਰਚਾ ਆ ਗਿਆ। ਮੈਂ ਜਾਣਦਾ ਕਿਵੇਂ ਤਿਵੇਂ ਕਰਕੇ ਕਿਸੇ ਕੋਲੋਂ ਫੜ ਕੇ ਮੈਂ ਪੈਸੇ ਕਿਵੇਂ ਕਰਜ਼ਾ ਪੂਰਾ ਕੀਤਾ।
ਭਾਈ ਜਸਕਰਨ ਬਈ ਦੇਖ, ਤੇ ਜਿੰਨਾ ਇਹ ਖਰਚਾ ਲਖਵਿੰਦਰ ਸਿੰਘ ਕਰੀ ਬੈਠਾ, ਉਹ ਤਾਂ ਆਪਦੀਆਂ 2-4 ਕਨਾਲਾਂ ਵੇਚ ਕੇ ਵੀ ਨਹੀਂ ਪੂਰਾ ਕਰ ਸਕਦਾ। ਤੇ ਰਹੀ ਗੱਲ ਤੇਰੇ ਹਿੱਸੇ ਦੀ, ਇਹ ਤਾਂ ਭਾਈ ਤੈਨੂੰ ਸਬਰ ਕਰਨਾ ਪੈਣਾ।
ਹਾਂ ਹਾਂ ਬਾਈ ਜੀ, ਸਾਡਾ ਤਾਂ ਸਬਰ ਹੀ ਆ, ਪਹਿਲਾਂ ਵੀ ਸੀ ਹੁਣ ਵੀ ਆ। ਪਰ ਜਿਹੜੀ ਤੁਸੀਂ ਗੱਲ ਕਹਿੰਦੇ ਨਾ ਵੀ ਇਹਨਾਂ ਦਾ ਜਿਹੜੀ ਜ਼ਮੀਨ ਆ ਇਹਨਾਂ ਦੇ ਕੋਲ ਵੇਚ ਕੇ ਵੀ ਨੀ ਇਹਨਾਂ ਦਾ ਪੂਰਾ ਹੋਣਾ ਪੈਸਾ ਟੁੱਕਰ, ਇਹਨਾਂ ਨੇ ਤਾਂ ਸਾਰੇ ਪਿੰਡ ਦਾ ਠੇਕਾ ਲੈਤਾ ਹੋਇਆ ਸੀ, ਅਲੌਸਮੈਂਟ ਹੋਈ ਸੀ ਨਾ ਪਿੰਡ ਦੇ ਵਿੱਚ ਵੀ ਜੋ ਵੀ ਕੁਛ ਹੋਊਗਾ, ਜੇ ਕਿਸੇ ਦੀ ਬੁੜੀ ਮਰੂ ਤਾਂ ਵੀ ਤੇ ਬੁੜਾ ਮਰੂ ਤਾਂ ਵੀ ਇਹਨਾਂ ਨੇ ਖਰਚਾ ਕਰਨਾ।
ਨਾ ਭਾਬੀ, ਆ ਕਿਵੇਂ ਦੀਆਂ ਗੱਲਾਂ ਕਰਦੀ ਆ? ਮਾੜਾ ਮੋਟਾ ਸੋਚ ਸਮਝ ਕੇ ਬੋਲ ਪਿਆ ਕਰ। ਜੋ ਮਨ ਚ ਆ ਰਿਹਾ ਤੂੰ ਬੋਲੀ ਜਾ ਰਹੀ ਆ, ਬੋਲੀ ਜਾ ਰਹੀ ਆ। ਮਾੜਾ ਮੋਟਾ ਇਹਦੇ ਵੱਲ ਵੀ ਦੇਖ ਲੈ, ਇਹਨੇ ਕਿੱਥੋਂ ਵਿਚਾਰੇ ਨੇ ਪੈਸੇ ਫੜੇ ਹੋਣਗੇ, ਉਹਨਾਂ ਦਾ ਵੀ ਵਿਆਜ ਤੇ ਪੜਵਾਜ ਹੋਇਆ ਪਿਆ ਹੋਊਗਾ। ਹਾਂ, ਹੁਣ ਤੂੰ ਬੋਲਣ ਵਾਲੀ ਆ ਗਈ। ਨਾ ਨਾ, ਆਹ ਗੱਲਾਂ ਤੈਨੂੰ ਬੋਲਦੀ ਨਾ ਸੋਭਾ ਨਹੀਂ ਦਿੰਦੀਆਂ ਹੈਗੀਆਂ ਜਿਹੜੇ ਤੂੰ ਲੱਗ ਰਹੀਆਂ ਕਰਨ ਇੱਥੇ। ਰੱਬ ਦੇ ਘਰ ਦਾ ਕੋਈ ਪਤਾ ਨਹੀਂ ਹੁੰਦਾ ਕਿਹਦੇ ਤੇ ਕਦੋਂ ਮਾੜਾ ਟਾਈਮ ਆ ਜਾਵੇ। ਵੈਸੇ ਮੈਨੂੰ ਇਹ ਗੱਲ ਕਹਿਣੀ ਤਾਂ ਨਹੀਂ ਚਾਹੀਦੀ, ਪਰ ਫਿਰ ਵੀ ਮੈਂ ਕਹਿ ਰਹੀ ਹਾਂ, ਜਦੋਂ ਤੂੰ ਛੱਡਦੀ ਨਹੀਂ ਹੈਗੀ ਇਹ ਗੱਲਾਂ ਕਹਿਣੀਆਂ। ਹਜੇ ਤਾਂ ਤੇਰੇ ਮਾਪਿਓ ਵੀ ਜਿਉਂਦੇ ਨੇ, ਦੇਖ ਲਾਂਗੇ ਉਦੋਂ ਕਿੰਨਾ ਕੁ ਖਰਚਾ ਆਊਗਾ, ਕਿ ਫ੍ਰੀ 'ਚ ਹੀ ਸਰ ਜੂਗਾ।
ਮੈਂ ਤੁਹਾਨੂੰ ਕੀ ਕਿਹਾ ਸੀ, ਤੁਹਾਨੂੰ ਇੱਥੇ ਹੱਕ ਮਿਲਣ ਵਾਲਾ ਨਹੀਂ ਹੈਗਾ, ਚਲੋ ਵਧੀਆ ਰਹੋਗੇ। ਉੱਠੋ ਤੁਸੀਂ।
ਇਹਨੂੰ ਵੀ ਪੁੱਛ ਲਓ ਜੀ ਤਾਂ ਧਾਰੇ ਸੁਧਾਰੇ ਫੜੇ ਸੀ, ਵਿਆਜ ਫੜਵਾਜ ਹੋਇਆ ਪਿਆ ਉਹਦਾ।
ਤੁਸੀਂ ਹੈਗੇ ਹੋ ਭਾਈ ਨਾਲ, ਹੁਣ ਖੜੀ ਤਾਂ ਹੈਗੀ ਆ ਤੂੰ, ਸਾਡੇ ਨਾਲ ਤਾਂ ਤੂੰ ਖੜਨ ਵਾਲੀ ਹੈ ਨਹੀਂ, ਤੈਨੂੰ ਤਾਂ ਵੱਡਾ ਭਾਈ ਹੋਈ ਆ ਜੋ ਵੀ ਕੁਛ ਹੈਗਾਗਾ।
ਹਾਂ ਭਾਬੀ, ਤੂੰ ਆਹੀ ਲੁੱਤੀਆਂ ਲਾ ਲਾ ਕੇ ਨਾ ਪਵਾੜ ਪਵਾ ਤੇ।
ਅੱਛਾ, ਹਜੇ ਮੈਂ ਲੁੱਤੀਆਂ ਲਾਈਆਂ ਨੇ, ਐ ਨਹੀਂ ਕਹਿੰਦੀ ਹੈਗੀ ਵੀ ਮੈਂ ਹਿੱਸੇ ਦੀ ਗੱਲ ਕਰਾਂ ਵੀ ਓਨਾ ਹੀ ਹੱਕ ਭਾਈ ਇਹਦਾ ਬਣਦਾ।
ਫਿਰ ਇਹ ਤੋਂ ਪਹਿਲਾਂ ਦੋਹੇ ਭਾਈ ਰਲ ਕੇ ਕੰਮਕਾਰ ਕਰਦੇ ਸੀ, ਵਧੀਆ ਜ਼ਿੰਦਗੀ ਜਿਉਂਦੇ ਸੀ। ਆਪ ਹੀ ਤੁਹਾਡੇ ਅੱਗ ਲੱਗੀ ਰਹੀ ਨਾ, ਅਸੀਂ ਤਾਂ ਅੱਡ ਹੋਣਾ, ਅੱਡ ਹੋਣਾ। ਹੈ ਅੱਡ ਅੱਡ ਹੋਣ ਦੀ ਅੱਗ ਕਿਹਨੇ ਕਹੀ ਸੀ?
ਫਿਰ ਭਾਈ ਮੇਰੇ ਨਾਲ
ਆਪੇ ਕਹੀ ਸੀ।
ਹਾਂ ਮੈਂ ਕਹੀ ਸੀ, ਫਿਰ ਜੇ ਮੇਰੇ ਨਾਲ ਕਲੇਸ਼ ਆ ਮੈਂ ਵਗ ਜੰਨੀ, ਰੱਖੂ ਆਪਦੇ ਮੁੰਡੇ ਨੂੰ।
ਹਾਂ, ਬਾਅਦ ਚੋਂ ਧਮਕੀਆਂ ਦੇਣ ਲੱਗ ਜਾਂਦੇ ਨੇਗੇ।
ਹਾਂ ਹਾਂ, ਜਿਹੜੇ ਪਵਾੜੇ ਦੀ ਜੜ ਤੂੰ ਹੀ ਆ ਚਾਰ ਸਪੇਰੇ।
ਹਾਂ
ਮੈਂ ਤੁਹਾਨੂੰ ਕੀ ਕਿਹਾ ਸੀ ਵੀ ਆਪਣੇ ਹੱਕ ਦੇ ਵਿੱਚ ਕੋਈ ਨਹੀਂ ਬੋਲਣ ਵਾਲਾ, ਇਹ ਸਰਪੰਚ ਸਾਹਿਬ ਵੀ ਉਹਨਾਂ ਦੇ ਹੱਕ 'ਚ ਬੋਲਦੇ ਨੇ।
ਦੇਖ ਸਰਪੰਚਾ, ਸਾਨੂੰ ਨਹੀਂ ਤੇਰਾ ਫੈਸਲਾ ਮਨਜ਼ੂਰ।
ਹੁਣ ਤੁਸੀਂ ਇੱਥੇ ਹੋਰ ਹਾਰ ਪਵਾਉਣੇ ਆ ਕਿ ਤੁਰੋਂਗੇ ਉੱਠ ਕੇ?
ਦੇਖ ਕੁੜੀਏ, ਘੱਟੋ ਘੱਟ ਬੋਲਣ ਲੱਗਿਆ ਦੇਖਿਆ ਕਰੋ, ਇੰਨਾ ਵੱਧ ਘੱਟ ਨਹੀਂ ਬੋਲੀਦਾ ਹੁੰਦਾ, ਛੋਟੇ ਵੱਡੇ ਦੀ ਲਿਹਾਜ਼ ਰੱਖ ਲਈਦਾ।
ਸਰਪੰਚ ਸਾਹਿਬ, ਮੇਰੀ ਗੱਲ ਸੁਣੋ ਜੀ, ਹੁਣ ਤੁਹਾਡੇ ਸਾਹਮਣੇ ਹੀ ਹੈਗਾ, ਮੈਂ ਤਾਂ ਬਹੁਤ ਟਾਈਮ ਦੀ ਚੁੱਪ ਸੀਗੀ, ਪਰ ਅੱਜ ਤੱਕ ਜਿੰਨਾ ਕੁਝ ਹੋਇਆ ਨਾ ਸਾਰਾ ਕੁਝ ਇਹਦੀ ਬਦੌਲਤ ਹੋਇਆ। ਮੇਰਾ ਛੋਟਾ ਭਾਈ ਅੱਜ ਤੱਕ ਕੋਈ ਨਹੀਂ ਸੀ ਕਦੀ ਬੋਲਿਆ, ਦੋਵੇਂ ਜਣੇ ਰਲ ਕੇ ਵਧੀਆ ਕੰਮਕਾਰ ਕਰਦੇ ਸੀਗੇ, ਵਧੀਆ ਘਰ ਦਾ ਖਰਚਾ ਚੱਲਦਾ ਸੀ, ਪਰ ਨਾ ਉਂਗਲਾਂ ਲਾ ਲਾ ਕੇ ਲਾ ਲਾ ਕੇ ਉਹਨੇ ਇੱਥੇ ਤੱਕ ਕਹਾਣੀ ਪਹੁੰਚਾਤੀ। ਵੀਰੇ ਦੇ ਸੱਟਾਂ ਵੱਜੀਆਂ, ਐਂ ਤਾਂ ਕੀ ਪੁੱਛਣਾ ਸੀਗਾ ਇਹਨੂੰ ਵੀ ਭਾਈ ਤੈਨੂੰ ਦਵਾਈ ਬੂਟੀ ਚਾਹੀਦੀ ਹੈ ਕਿ ਨਾ, ਉਲਟੇ ਕਹਿੰਦੇ ਕਿ ਵੰਡੀਆਂ ਕਰੋ। ਇੰਨਾ ਨਹੀਂ ਹੁੰਦਾ ਸਰਪੰਚ ਸਾਹਿਬ, ਘੱਟੋ ਘੱਟ ਤੁਹਾਡੀ ਤਾਂ ਲਿਹਾਜ਼ ਰੱਖ ਲੈਂਦੇ। ਤੁਹਾਡੇ ਸਾਹਮਣੇ ਤੁਹਾਨੂੰ ਕੀ ਕੁਛ ਬੋਲੀ ਹੈਗੀ ਉਹ, ਮੇਰੇ ਤੋਂ ਤਾਂ ਫਿਰ ਬੋਲਿਆ ਜਾਂਦਾ, ਮੈਂ ਨੀ ਚੁੱਪ ਰਹਿ ਸਕਦੀ ਹੈਗੀ।
ਦੇਖ ਭਾਈ ਲਖਵਿੰਦਰ, ਜਸਕਰਨ ਤੇਰਾ ਛੋਟਾ ਭਰਾ ਤੇ ਤੁਹਾਨੂੰ ਭਰਾਵਾਂ ਭਰਾਵਾਂ ਨੂੰ ਆਪਸ ਵਿੱਚ ਲੜਨ ਦੀ ਕੋਈ ਲੋੜ ਨਹੀਂ। ਜਿਵੇਂ ਵੀ ਤੁਹਾਡਾ ਮਸਲਾ ਹੱਲ ਹੁੰਦਾ ਨਾ, ਬਹਿ ਕੇ ਪਿਆਰ ਨਾਲ ਕਰ ਲਓ।
ਸਰਪੰਚ ਸਾਹਿਬ ਜੀ, ਚਾਹੁੰਦਾ ਤਾਂ ਮੈਂ ਵੀ ਇਹੀ ਹਾਂ ਕਿ ਉਹ ਮੇਰਾ ਨਿੱਕਾ ਭਰਾ ਹੈ। ਚਲ ਕੋਈ ਨਹੀਂ, ਜੇ ਕੋਈ ਮਾੜਾ ਮੋਟਾ ਹਿੱਸਾ ਬਣਦਾ ਹੈ ਤਾਂ ਮੈਂ ਦੇ ਵੀ ਦਿਆਂਗਾ, ਪਰ ਇਹਨਾਂ ਦੀ ਜੋ ਇੱਕ ਵਾਰੀ ਅਕਲ ਟਿਕਾਣੇ ਲਾਉਣੀ ਆ ਮੈਂ।
ਸਰਪੰਚ ਸਾਹਿਬ, ਨਾਲ ਇਹੋ ਜਿਹੀ ਜਨਾਨੀ ਦਾ ਕੀ ਪਤਾ ਸਾਡੀ ਸਾਰੀ ਜ਼ਮੀਨ ਮੁਕਵਾ ਦੇ, ਫਿਰ ਅਸੀਂ ਕੀ ਕਰਾਂਗੇ? ਬਈ ਤੂੰ ਨਾ ਆਪਦੇ ਕੋਲ ਹੀ ਰੱਖ, ਕਿਧਰੇ ਨਹੀਂ ਕੁਛ ਹੁੰਦਾ ਹੈਗਾ, ਘੱਟੋ ਘੱਟ ਆਪਣੇ ਕੋਲੇ ਸੇਫ ਤਾਂ ਪਈ ਆ, ਉਹਦਾ ਕੀ ਪਤਾ ਹੈਗਾ, ਫਿਰ ਕੀ ਕਰਾਂਗੇ ਆਪਾਂ?
ਜਦੋਂ ਛੋਟੇ ਦੀ ਅਕਲ ਟਿਕਾਣੇ ਆ ਜਾਵੇ, ਉਦੋਂ ਆਪਾਂ ਹਿੱਸਾ ਦੇ ਦਿਆਂਗੇ।
ਇਹ ਵੀ ਗੱਲ ਸਹੀ ਹੈ ਤੁਹਾਡੀ। ਚਲੋ ਹੁਣ ਆਪਾਂ ਚੱਲੀਏ। ਚੱਲ ਭੈਣੇ, ਤੁਸੀਂ ਐਂ ਕਰੋ, ਬਾਹਰ ਚੱਲੋ ਤੇ ਮੈਂ ਸਰਪੰਚ ਸਾਹਿਬ ਨਾਲ ਗੱਲ ਕਰਕੇ ਆਇਆ।
ਦੱਸ ਵੀਰੇ, ਫਿਰ ਹੁਣ ਕਿਵੇਂ ਕੀ ਕਰਨਾ?
ਉਹ ਭੈਣੇ, ਸਾਹਮਣੇ ਹੀ ਤੇਰੇ ਹਿਸਾਬ ਹੋਇਆ, ਤੂੰ ਦੱਸ ਦੇ। ਸਾਰਾ ਕੁਝ ਤਾਂ ਮੇਰੇ ਹਿੱਸੇ 'ਚ ਹੀ ਆਇਆ, ਉਹਨਾਂ ਦੇ ਪੱਲੇ ਤਾਂ ਕੱਖ ਨਹੀਂ।
ਉਹ ਤਾਂ ਹੈ, ਫਿਰ ਮੰਨਦੇ ਤਾਂ ਨਹੀਂ ਹੈਗੇ। ਤੁਹਾਡੇ ਸਾਹਮਣੇ ਉਹ ਤਾਂ ਸਾਫ਼ ਜਵਾਬ ਦੇ ਗਏ ਵੀ ਅਸੀਂ ਨਹੀਂ ਇਹ ਫੈਸਲੇ ਨਾਲ ਸਹਿਮਤ ਹੈਗੇ। ਮੈਂ ਤਾਂ ਤੁਹਾਨੂੰ ਦੇਖ ਵੀਰੇ ਹੀ ਕਹਿੰਦੀ, ਤੂੰ ਆਪ ਹੀ ਪਾਸਾ ਵੱਟ ਲਾ।
ਹੁਣ ਹੋਰ ਮੈਂ ਦੱਸ ਕੀ ਕਰਾਂ?
ਫਿਰ ਉਹ ਸਮਝਦੇ ਤਾਂ ਹੈ ਨੀ ਗੇ।
ਤੇਰੇ ਸਾਹਮਣੇ ਸਾਰਾ ਕੁਝ ਵੰਡ ਵੰਡਾਈਆ ਹੋਇਆ ਹੈ, ਸਾਰੇ ਪੈਸਿਆਂ ਦਾ ਹਿਸਾਬ ਕਿਤਾਬ ਹੋਇਆ ਹੈ, ਜੋ ਵੀ ਸੀ ਸਾਰਾ ਕੁਝ ਸਾਹਮਣੇ ਹੋਇਆ। ਇਹਦੇ 'ਚ ਹੁਣ ਮੇਰਾ ਤਾਂ ਕੋਈ ਕਸੂਰ ਨਹੀਂਗਾ, ਜਿੰਨਾ ਮੈਂ ਲਾਇਆ ਤੇ ਉਹ ਤੈਨੂੰ ਵੀ ਪਤਾ ਹੈ।
ਦੇਖ ਵੀਰੇ, ਤੂੰ ਹੈਗਾ ਸਿਆਣਾ, ਠੀਕ ਆ, ਉਹਨਾਂ ਨੂੰ ਤਾਂ ਚਾਹੀਦੀ ਅਣਜਾਣਪੁਣੇ ਚ ਲਾ ਲਾ, ਜਿਵੇਂ ਮਰਜ਼ੀ ਲਾ ਲਾ, ਉਹ ਜਦੋਂ ਗੱਲੇ ਨਹੀਂ ਸਮਝਦੇ ਹੈਗੇ, ਫਿਰ ਬਾਰ-ਬਾਰ ਇੱਕੋ ਗੱਲ ਨੂੰ ਦੁਹਰਾਈ ਜਾਣਾ, ਉਹਦਾ ਵੀ ਕੋਈ ਫਾਇਦਾ ਨਹੀਂ ਹੈਗਾ।
ਮੈਂ ਇਹ ਕਹਿੰਦਾ, ਜੇ ਕੋਈ ਆਉਂਦੇ ਨਾ 10 ਮਰਲੇ ਦੇ ਕੇ ਦਫਾ ਕਰ, ਠੀਕ ਹੈ? ਲੜਾਈਆਂ 'ਚ ਕੁਝ ਨਹੀਂ ਰੱਖਿਆ।
ਉਹੀ ਤਾਂ ਗੱਲ ਆ ਗਈ। ਕੁਛ ਨਹੀਂ ਹੁੰਦਾ ਵੀਰੇ, ਦੇਖ ਸੱਚੇ ਨੀ ਤੈਨੂੰ ਸਾਰਾ ਕੁਛ ਆ, ਤੇਰੇ ਤਾਂ ਹੋਰ ਬਥੇਰਾ ਕੁਛ ਬਣ ਜਾਊਗਾ।
ਉਹ ਚੱਲ ਉਹ ਤਾਂ ਕੋਈ ਗੱਲ ਨਹੀਂ ਭੈਣੇ, ਜਿਵੇਂ ਤੁਸੀਂ ਕਹੋ ਮੈਂ ਮੰਨ ਲਾਂਗਾ। ਤੂੰ ਮੇਰੀ ਭੈਣ ਹੈ, ਜੋ ਤੂੰ ਕਹੇਂਗੀ ਮੈਂ ਮੰਨ ਲਾਂਗਾ।
ਐਵੇਂ ਕੋਈ ਸੱਟ ਲੱਗ ਜਾਵੇ, ਲੜਾਈ ਹੋ ਜਾਵੇ, ਕੀ ਫਾਇਦਾ?
ਨਾਲੇ ਉਹਦਾ ਤਾਂ ਬਈ ਹੈ ਨੀ ਗਾ ਸੁਭਾਅ ਆ।
ਜ਼ਮੀਨ ਕਿਹੜੀ ਨਾਲ ਚਲੀ ਜਾਣੀ ਆਪਣੀ।
ਪਰ ਜਦੋਂ ਮੇਰੇ ਨਾਲ ਆਹ ਡਿੰਗਾ ਟੇਢਾ ਬੋਲਦਾ ਨਾ, ਉਦੋਂ ਮੈਨੂੰ ਬਹੁਤ ਗੁੱਸਾ ਆਉਂਦਾ ਹੈ। ਦੇਖ, ਮੈਂ ਉਹਦਾ ਵੱਡਾ ਭਾਈ ਆ ਤੇ ਉਹ ਨਿੱਕਾ ਹੈ, ਪਰ ਉਹ ਨਿੱਕਿਆਂ ਤਰ੍ਹਾਂ ਰਹਿੰਦਾ ਨਹੀਂ, ਉਹ ਤਾਂ ਮੇਰੇ ਗਲ ਨੂੰ ਪੈਣ ਆਉਂਦਾ ਹੈ।
ਉਹ ਤੈਨੂੰ ਚੰਗੀ ਤਰ੍ਹਾਂ ਦਾ ਪਤਾ ਗਾ ਹੈ, ਉਹ ਆਪ ਨਹੀਂ ਬੋਲਦਾ ਇਹ ਸ਼ਬਦ, ਉਹ ਬੁਲਵਾਉਂਦੀ ਹੈਗੀ। ਚਲੋ ਖੈਰ, ਜਿਹੜਾ ਕੁਛ ਹੋਣਾ ਸੀ ਬਸ ਹੋ ਗਿਆ, ਮਿੱਟੀ ਪਾ ਬਾਈ ਬਣ ਕੇ। ਦੇਖ, ਆਪਾਂ ਤਾਂ ਤੈਨੂੰ ਹੀ ਕਹਿੰਦੇ ਹੈਗੇ, ਕਿਉਂਕਿ ਮੇਰਾ ਤਾਂ ਤੇਰੇ ਤੇ ਹੀ ਜ਼ੋਰ ਚੱਲਦਾ ਗਾ। ਆਪਦਾ ਜਿਵੇਂ ਮਰਜ਼ੀ ਕਰ, ਹੁਣ ਉਹਨਾਂ ਨੂੰ ਮੂੰਹ ਲਾਉਣ ਦੀ ਲੋੜ ਨਹੀਂ ਹੈਗੀ, ਰਫਾ ਦਫਾ ਕਰ, ਜਿਹੜੇ ਹਿੱਸੇ ਆਉਂਦੇ ਨੇ ਆਪਦਾ ਦੇ ਦੇ ਪਰਾਂ।
ਬਸ।
ਹਾਂ।
ਚਲੋ ਕੋਈ ਗੱਲ ਨਹੀਂ, ਜੋ ਹਿੱਸਾ ਬਣਦਾ ਹੈ, ਤੁਹਾਡੇ ਸਾਹਮਣੇ ਮੈਂ ਉਹਨੂੰ ਦੇ ਦਾਂਗਾ, ਪਰ ਮੈਂ ਉਸ ਤੋਂ ਬਾਅਦ ਉਹਨੂੰ ਕਦੇ ਨਹੀਂ ਬੁਲਾਉਣਾ।
ਚਲੋ ਬੁਲਾ ਕੇ ਵੀ ਕੀ ਕਰਨਾ ਇਹੋ ਜਿਹੇ ਬੰਦੇ ਨੂੰ, ਜਿਹੜਾ ਅਗਲਾ ਆਪ ਹੀ ਨਹੀਂ ਭੈਣ ਭਾਈ ਦੇ ਰਿਸ਼ਤੇ ਨੂੰ ਸਮਝਦਾ ਹੈਗਾ।
ਆਹੀ ਗੱਲ ਦਾ ਤਾਂ ਮੈਨੂੰ ਦੁੱਖ ਆਉਂਦਾ ਹੈ ਕਿ ਉਹਨੇ ਕਦੇ ਮੈਨੂੰ ਵੱਡਾ ਭਰਾ ਆਪਦਾ ਸਮਝਿਆ ਹੀ ਨਹੀਂ।
ਟਾਈਮ ਦੇ ਨਾਲ ਹੀ ਅਕਲ ਆਉਂਦੀ ਹੁੰਦੀ ਹੈਗੀ, ਕੋਈ ਗੱਲ ਨਹੀਂ, ਜਿਵੇਂ ਜਿਵੇਂ ਸਮਾਂ ਬੀਤਦਾ ਗਿਆ ਨਾ, ਉਹਦੀ ਅੱਖਾਂ ਖੁੱਲਣਗੀਆਂ ਇਹਦੀਆਂ ਵੀ।
ਚਲੋ ਕਮਲਾ ਹੈ, ਤੂੰ ਸਿਆਣਾ ਹੈ ਬਾਈ, ਤੂੰ ਸਿਆਣਾ ਬਣ ਕੇ ਰਹਿ।
ਹਾਂ। ਤੇ ਨਾਲ ਐਂ ਕਰ, ਉਹ ਬਹੂ ਨੂੰ ਵੀ ਬੁਲਾ ਲੈਂਦੇ ਫੋਨ ਕਰਕੇ ਵੀ ਭਈ ਉਹ ਵੀ ਆ ਜੂਗੀ ਹੁਣ ਜੇ ਉਹਦੀ ਮਾਂ ਠੀਕ ਹੋ ਗਈ ਹੋਵੇ।
ਹਾਂ ਭੈਣੇ, ਕੋਈ ਗੱਲ ਨਹੀਂ, ਉਹਨੂੰ ਮੈਂ ਕਰਦਾ ਅੱਜ ਸ਼ਾਮ ਤੱਕ ਫੋਨ।
ਹੋਰ ਪਤਾ ਕੀ ਹੈ ਵੀਰੇ, ਨਹੀਂ ਤਾਂ ਅਸੀਂ ਵੀ ਰਹਿ ਜਾਂਦੇ, ਹੁਣ ਇਹਨਾਂ ਦਾ ਵੀ ਔਖਾ ਗਾ, ਤੈਨੂੰ ਪਤਾ ਹੀ ਆ ਫਿਰ।
ਨਾ ਨਾ, ਕੋਈ ਗੱਲ ਨਹੀਂ ਭੈਣੇ, ਤੁਸੀਂ ਆਪਣੇ ਘਰ ਜਾਓ, ਕੋਈ ਗੱਲ ਨਹੀਂ, ਉਹਨੂੰ ਮੈਂ ਫੋਨ ਕਰਦਾ, ਉਹ ਸ਼ਾਮ ਤੱਕ ਆ ਜਾਊਗੀ।
ਚਲ ਠੀਕ ਆ, ਮੈਂ ਕਰਦੀ ਹਾਂ ਫਿਰ ਰੋਟੀ ਸਬਜ਼ੀ ਕਰ ਜਾਂਦੀ ਹੈਗੀ ਹੁਣ ਤੁਹਾਡਾ, ਠੀਕ ਆ? ਨਾਲ ਦਿਮਾਗ ਤੇ ਬਾਹਲਾ ਲੋਡ ਲੈਣ ਦੀ ਕੋਈ ਲੋੜ ਨਹੀਂ ਹੈਗੀ।
ਠੀਕ ਹੈ ਭੈਣੇ। ਕੋਈ ਗੱਲ ਨਹੀਂ ਭੈਣੇ।